ਤੇ ਇੱਕ ਵੈਬ ਸੀਰੀਜ਼ ਜਿਹਨੇ ਤਹਿਲਕਾ ਮਚਾ ਕੇ ਰੱਖਿਆ ਹੋਇਆ, ਉਹ ਫਾਈਨਲੀ ਜੁਲਾਈ ਚਾਰ ਨੂੰ ਜਿਹੜੀ ਹੈ ਤੁਹਾਡੇ ਘਰਾਂ ਤੱਕ ਪਹੁੰਚ ਰਹੀ ਹੈ।
ਦਾਰੋ ਦਾ ਇੱਕ ਇੱਕ ਸੀਨ, ਹਰ ਡਾਇਲੌਗ ਤੁਹਾਨੂੰ ਲੱਗੂਗਾ ਕਿ ਯਾਰ ਇੱਥੇ ਵੱਜਦਾ, ਉਹ ਕਿਆ ਗੱਲ ਕਹੀ ਹੈ। ਉਹਨਾਂ ਲੋਕਾਂ ਦੀ ਕਹਾਣੀ ਹੈ ਜਿਨ੍ਹਾਂ ਨੂੰ ਇਗਨੋਰ ਕੀਤਾ ਗਿਆ, ਜਿਨ੍ਹਾਂ ਨੂੰ ਸਮਾਜ ਆਪਦੇ 'ਚ ਸ਼ਾਮਿਲ ਨਹੀਂ ਕਰਨਾ ਚਾਹੁੰਦਾ। ਜਿੱਥੇ ਮੈਂ ਰਹਿ ਕੇ ਆਈ ਹਾਂ, ਜਿੱਥੇ ਮੈਂ ਸਾਰਾ ਦਿਨ ਸ਼ੂਟ ਕਰਕੇ ਆਈ ਹਾਂ, ਤੁਸੀਂ ਸੋਚੋ ਕਿ ਉੱਥੇ ਅਸੀਂ, ਸਾਡੇ ਲਈ ਰਾਤ ਗੁਜ਼ਾਰਨਾ ਤਾਂ ਔਖਾ ਹੈ, ਦਿਨ ਕੱਢ ਲਿਆ, ਸ਼ੂਟ ਕਰ ਲਿਆ, ਇੰਨੇ ਔਖੇ ਹੋਏ, ਉਹ ਲੋਕਾਂ ਦੀ ਸਾਰੀ ਜ਼ਿੰਦਗੀ ਹੀ ਉੱਥੇ ਨਿਕਲ ਜਾਂਦੀ ਆ।
ਕਈ ਵਾਰ ਤਾਂ ਉਹਨਾਂ ਨੂੰ ਰੋਟੀ ਨਹੀਂ ਨਸੀਬ ਹੁੰਦੀ, ਵੀ ਫਿਕਰ ਤਾਂ ਉਹਨਾਂ ਨੂੰ ਰੋਟੀ ਦਾ ਇੱਕ ਟਾਈਮ ਮਿਲ ਗਈ, ਦੂਜੇ ਟਾਈਮ ਪਤਾ ਨਹੀਂ ਮਿਲਣੀ ਕਿ ਨਹੀਂ, ਤੇ ਬਹੁਤ ਵੱਡੀਆਂ ਗੱਲਾਂ ਨੇ।
ਸਾਨੂੰ ਕੁੜੀਆਂ ਨੂੰ ਇੰਨਾ ਬਰੇਵ ਹੋਣਾ ਚਾਹੀਦਾ ਜਿੰਨੀ ਦਾਰੋ ਆ।
ਆਪਣਾ ਵੀ ਤਜਰਬਾ ਦੱਸੋ, ਇੰਨੀ ਰਾਅ ਕੈਰੈਕਟਰਸ ਦੇ ਵਿੱਚ ਤੁਹਾਡਾ ਅ, ਜਿਹੜਾ ਰਾਇਲ ਕੈਰੈਕਟਰ ਹੈ, ਕਿੱਦਾਂ ਦਾ ਮਹਿਸੂਸ ਕਰ ਰਹੇ ਸੀ?
ਇੱਕ ਤਾਂ ਹੈ ਉਹ ਬੰਦਾ ਬਾਹਲਾ ਕੱਬਾ ਵੀ ਪਤਾ ਨਹੀਂ ਕਦੋਂ ਕਿਹਦੇ ਨਾਲ ਲੜ ਪਏ, ਤੇ ਉਹ ਫਿਰ ਬਾਗੀ ਆ ਇੱਕ ਹਿਸਾਬ ਦਾ।
ਦਾਰੋ ਨਾ ਕੁਝ ਚਮਤਕਾਰ ਕਰਕੇ ਜਾਏਗੀ।
ਘਿਓ ਸ਼ੱਕਰ।
ਬ੍ਰਾਂਡ ਬਣ ਬ੍ਰਾਂਡ, ਇਹ ਬ੍ਰਾਂਡ ਬਣ ਜਾਣਾ ਜੀ ਦਾਰੋ।
ਹੈ ਨਾ?
ਹਾਂ,
ਮੈਨੂੰ ਲੱਗਦਾ ਬਹੁਤ ਵੱਡੀ ਫਰੈਂਚਾਈਜ਼ੀ ਬਣਨ ਵਾਲੀ, ਕਿਉਂਕਿ ਦਾਰੋ ਇੰਨਾ ਇੰਨਾ ਨਾ ਕਦੀ ਗਾਹ ਪਿਆ ਦੇਖਿਆ ਨਹੀਂ ਆਪਾਂ ਸੋਸ਼ਲ ਮੀਡੀਆ ਤੇ।
ਵਾਓ। ਮੇਰੀ ਪਰਫਾਰਮੈਂਸ ਤਾਂ ਨਿਕਲੀ ਹੈ ਕਿ ਮੇਰਾ ਹਰ ਸੀਨ ਬਹੁਤ ਅੱਛੇ ਐਕਟਰਸ ਨਾਲ ਰਿਹਾ। ਸਾਡੇ ਸਾਰੇ ਐਕਟਰਸ ਹੀ ਬਹੁਤ ਕਮਾਲ ਦੇ ਐਕਟਰ ਨੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਇੱਕ ਵੈਬ ਸੀਰੀਜ਼ ਜਿਹਨੇ ਤਹਿਲਕਾ ਮਚਾ ਕੇ ਰੱਖਿਆ ਹੋਇਆ, ਉਹ ਫਾਈਨਲੀ ਜੁਲਾਈ ਚਾਰ ਨੂੰ ਜਿਹੜੀ ਹੈ ਤੁਹਾਡੇ ਘਰਾਂ ਤੱਕ ਪਹੁੰਚ ਰਹੀ ਹੈ ਕੇਬਲ ਵਨ ਦੇ ਜ਼ਰੀਏ। ਸੋ ਵੈਬ ਸੀਰੀਜ਼ ਦਾ ਨਾਮ ਹੈਗਾ ਦਾਰੋ, ਪਰ ਮੈਂ ਕਹੂੰਗੀ ਕਿ ਧਾਕੜ ਦਾਰੋ ਆ ਰਹੀ ਹੈ ਤੇ ਇਹਨੂੰ ਤੁਸੀਂ ਜ਼ਰੂਰ ਦੇਖਣਾ ਹੈ। ਤੇ ਸਟਾਰ ਕਾਸਟ ਮੇਰੇ ਨਾਲ ਹੈਗੀ ਹੈ ਦਾਰੋ ਔਰ ਗੁਰੀ ਜੀ ਹੈਗੇ ਨੇ ਮੇਰੇ ਨਾਲ, ਗੁਰੀ ਤੂਰ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਰਫ Kul Sidhu. ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you so much.
Thank you so much ਜੀ।
ਇਹ ਸਵਾਗਤ ਕਰਨਾ ਜ਼ਰੂਰੀ ਹੈ, ਮਾਈਕ ਜਾਏਗਾ ਤਾਂ ਹੀ thank you ਆਏਗਾ। ਸੋ ਐਨੀਵੇਜ਼, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਐਂਡ ਸਾਰੇ ਪਾਸੇ ਦਾਰੋ ਹੀ ਦਾਰੋ ਹੋਈ ਪਈ ਹੈ। ਅਗਰ ਤੁਸੀਂ ਵੀ ਦੇਖਿਆ ਹੋਵੇ, ਅਸੀਂ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਖੋਲ ਰਹੇ ਹਾਂ, ਕੁਛ ਨਾ ਕੁਛ ਅਪਡੇਟ ਸਾਨੂੰ ਦਾਰੋ ਦੇ ਰਿਲੇਟਡ ਮਿਲ ਹੀ ਰਹੀ ਹੈ।
Wow, ਮੈਂ ਨਾ ਇਹ ਸਾਰਿਆਂ ਨੂੰ ਪੁੱਛ ਰਹੀ ਸੀ, ਮੈਨੂੰ ਲੱਗਾ ਵੀ ਜਿਵੇਂ ਅਸੀਂ ਆ ਹਨਾ, ਸਾਨੂੰ ਤਾਂ ਸਾਡੀਆਂ ਚੀਜ਼ਾਂ ਦਿਖਣਗੀਆਂ ਹੀ ਸਕਰੋਲ ਕਰਦੇ, ਕਿਉਂਕਿ ਅਸੀਂ ਉਹ ਦੇਖਦੇ ਆ।
ਜੀ,
ਤਾਂ ਮੈਂ ਨਾ ਦੂਜਿਆਂ ਨੂੰ ਸਾਰਿਆਂ ਨੂੰ ਪੁੱਛਦੀ ਆ ਕਿ ਜਦੋਂ ਤੁਸੀਂ ਵੇਖਦੇ ਹੋ, ਤੁਹਾਨੂੰ ਵੱਧ ਤੋਂ ਵੱਧ ਕੀ ਨਜ਼ਰ ਆ ਰਿਹਾ?
ਕੀ ਨਜ਼ਰ ਆਉਂਦਾ? ਐਕਸਾਈਟਮੈਂਟ ਇੱਕ ਇੱਕ ਨਾ ਚੀਜ਼ ਆ, ਅਸੀਂ ਬਹੁਤ ਸਾਰੀਆਂ ਇੰਟਰਵਿਊਜ਼ ਕਰਦੇ ਆ, ਪਰ ਨਾ ਦਾਰੋ ਨੂੰ ਲੈ ਕੇ ਇੱਕ ਐਕਸਾਈਟਮੈਂਟ ਜਿਹੜੀ ਸਾਡੇ ਵਿੱਚ ਵੀ ਅਲੱਗ ਹੈ, ਇਦਾਂ ਕਿਉਂ?
ਨਹੀਂ, ਚੰਗੀ ਗੱਲ ਆ, ਜਦੋਂ it means ਜਿਹੜਾ ਸਾਡਾ ਪ੍ਰੋਡਕਟ ਆ ਇਹ ਚੰਗਾ, ਤੁਹਾਨੂੰ ਸਾਰਿਆਂ ਨੂੰ ਪਸੰਦ ਆ ਰਿਹਾ ਸ਼ਾਇਦ ਇਸ ਕਰਕੇ, ਜਾਂ ਤੁਹਾਨੂੰ ਹੋ ਸਕਦਾ ਕਈ ਵਾਰ ਐਂ ਵੀ ਲੱਗਦਾ ਕਿ ਯਾਰ ਕਿੰਨੇ ਨਵੇਂ ਚਿਹਰੇ, ਮੁੰਡੇ ਕੁੜੀਆਂ, ਔਰ ਜਿਸ ਤਰੀਕੇ ਨਾਲ ਅਸੀਂ ਸਾਰਿਆਂ ਨੇ ਸ਼ੂਟ ਕੀਤਾ, ਉਹ ਪੋਜ਼ਿਟਿਵਿਟੀ ਜੁੜੀ ਵੀ ਹੈ।
ਹਾਂ,
ਜਦੋਂ ਜਦੋਂ ਸਾਰੀਆਂ ਗੱਲਾਂ ਪੋਜ਼ਿਟਿਵ ਹੋਣ, ਸਾਰੇ ਬੰਦੇ ਪੋਜ਼ਿਟਿਵ ਹੋਣ, ਮੈਨੂੰ ਲੱਗਦਾ ਫਿਰ ਫਿਰ ਪੋਜ਼ਿਟਿਵਿਟੀ ਹੀ ਫੈਲਦੀ ਹੈ, ਸ਼ਾਇਦ ਇਹ ਉਸ ਕਰਕੇ ਆ।
ਜੀ।
ਸੋ ਇਹ ਸਬਜੈਕਟ ਵੀ ਬਹੁਤ ਆਪਣੇ ਆਪ ਦੇ ਵਿੱਚ ਇੱਕ ਮੈਸੇਜ ਹੈ, ਇਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ।
ਜੀ,
ਪਹਿਲਾਂ ਕਿਰਦਾਰ ਸਮਝਣੇ ਚਾਹੂੰਗੀ ਮੈਂ ਤੁਹਾਡੇ। ਤੁਹਾਡਾ ਦਾਰੋ ਦਾ ਕੈਰੈਕਟਰ ਹੈ, ਤੁਹਾਡਾ ਗੁਰੀ ਤੂਰ ਜੀ, ਤੁਹਾਡਾ ਕਿਹੜਾ ਕੈਰੈਕਟਰ ਹੈ
ਮੇਰਾ ਸਿਕੰਦਰ ਸੰਧੂ ਦਾ ਜੀ ਕਰੈਕਟਰ, ਕੱਬਾ
ਜੀ? ਕੀ ਕੀ ਪਲੇ ਕਰ ਰਹੇ ਹੋ, ਕਿੱਦਾਂ ਦਾ ਕਿਰਦਾਰ
ਉਹਦਾ ਨਾਂ ਉਹ ਕੱਬਾ ਸੰਧੂ ਕਹਿੰਦੇ ਆ, ਤੇ ਉੱਥੋਂ ਹਿਸਾਬ ਲਾ ਲਓ ਤੁਸੀਂ ਕਿੰਨਾ ਕੁ ਕੱਬਾ ਹੋਊਗਾ ਉਹ।
ਜੀ? ਓਕੇ, ਇਹਦੇ ਵਿੱਚ ਨਾਮ ਵੀ ਬੜੇ ਹੈ ਨਾ, ਤੁਸੀਂ ਯੂਨੀਕ ਯੂਨੀਕ ਰੱਖਿਆ ਹੈ।
ਹਾਂਜੀ,
ਤੁਹਾਡਾ ਕੱਬਾ ਜਿਵੇਂ ਦੱਸਿਆ।
ਇਹ
ਸਾਰੇ ਹੀ ਤੁਸੀਂ ਦੇਖਿਓ, ਅਮਰਦੀਪ ਸਰ ਨਾਮ ਤੇ ਬਹੁਤ ਟਾਈਮ ਲਾਉਂਦੇ ਆ।
ਅੱਛਾ,
ਉਹ ਕਿਹੜਾ ਮਰਜ਼ੀ ਕਰੈਕਟਰ ਹੋਵੇ, ਬਹੁਤ ਸੋਹਣੇ ਸੋਹਣੇ ਨਾਂ ਹੈ ਵੀ ਤੁਹਾਨੂੰ ਐਂ ਲੱਗੂਗਾ ਕਿ ਯਾਰ ਆਹ ਤਾਂ ਨਹੀਂ ਅਸੀਂ ਸੁਣੇ, ਹੈ ਨਾ। ਇੱਕ ਕਰੈਕਟਰ ਹੈ ਸਾਡੇ ਬੇਗੀ, ਉਹ ਵੀ ਮੈਨੂੰ ਬਹੁਤ ਸੋਹਣਾ ਲੱਗਦਾ, ਬਿੱਲਾ ਬਾਹਮਣ, ਬਹੁਤ ਸਾਰੇ ਕਰੈਕਟਰ।
ਹੂੰ ਲੋਕ ਬਹੁਤ ਈਜ਼ੀਲੀ ਕਨੈਕਟ ਕਰਨਗੇ ਕਿਉਂਕਿ ਹੁੰਦੇ ਆ ਬੇਸਿਕਲੀ ਨਾਮ ਇਦਾਂ ਦੇ, ਰਾਈਟ?
ਇੱਥੋਂ ਸਾਰਿਆਂ ਦੀ ਪਹਿਚਾਣ ਹੁਣ ਕਰੈਕਟਰਾਂ ਦੇ, ਮਤਲਬ ਇਸੇ ਨਾਂ ਤੋਂ ਹੀ ਉਹਨਾਂ ਦੀ ਇਮੇਜ ਬਣ ਜਾਣੀ ਹੈ ਹੁਣ ਵੀ। ਸਾਨੂੰ ਗੁਰੀ ਤੂਰ ਨੂੰ ਸ਼ਾਇਦ ਭੁੱਲ ਜਾਣਗੇ, ਸਿਕੰਦਰ ਸੰਧੂ ਜਾਂ ਕੱਬੇ Sandhu ਤੋਂ ਜ਼ਿਆਦਾ ਕਰਨਗੇ।
Right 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 ਕਿਉਂਕਿ ਕਿਉਂਕਿ ਤੁਹਾਡੇ ਕੈਰੈਕਟਰਸ ਛਾਪ ਛੱਡਣਗੇ ਔਰ ਨਾਮ ਬਹੁਤ ਵਧੀਆ ਨਾਮ ਹੈ। ਔਰ ਇੱਕ ਚੀਜ਼ ਬੜੀ ਖਾਸ ਹੈ, ਪੋਸਟਰ ਦੇ ਵਿੱਚ ਅਸੀਂ ਦੇਖਦੇ ਹਾਂ ਬਹੁਤ ਸਾਰੀਆਂ ਵੈਬ ਸੀਰੀਜ਼ ਆਉਂਦੀਆਂ ਨੇ, ਬਹੁਤ ਫਿਲਮਾਂ ਆਉਂਦੀਆਂ ਨੇ, ਇੱਕ ਲੀਡ ਫੇਸ ਹੁੰਦੇ ਆ ਨਾ ਜਿਹੜੇ, ਉਹਨਾਂ ਦੇ ਪੋਸਟਰਸ ਮੋਸਟਲੀ ਅਸੀਂ ਦੇਖਦੇ ਹਾਂ, ਲੇਕਿਨ ਦਾਰੋ ਦਾ ਮੈਂ ਪੋਸਟਰ ਦੇਖ ਰਹੀ ਹਾਂ, ਇਹਦੇ ਵਿੱਚ ਮੋਸਟ ਆਫ ਦਾ ਜਿਹੜੇ ਫੇਸਿਸ ਆ ਸਾਰੇ ਹੈਗੇ ਆ। ਔਰ ਔਰ ਇੱਕ ਚੀਜ਼ ਹੋਰ ਖਾਸ ਕੀ ਕਿ ਦਾਰੋ ਜਿਹੜਾ ਲਿਖਿਆ ਹੋਇਆ ਹੈ, ਉਹਦੀ ਕ੍ਰੀਏਟੀਵਿਟੀ ਬਾਰੇ ਵੀ ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਇਹ ਕਿੱਦਾਂ ਲਿਖਿਆ ਹੋਇਆ, ਲਾਈਕ ਆਰ ਨੂੰ ਬਹੁਤ ਕ੍ਰੀਏਟਿਵ ਕਰਕੇ ਲਿਖਿਆ ਹੋਇਆ, ਹਾਕੀ ਦਾ ਸਾਈਨ ਬਣਾਇਆ ਹੋਇਆ, ਰਾਈਟ?
ਹਾਕੀ ਤੇ ਦਾਅ ਦਾ ਮਿਕਸ, ਦਾਅ ਤੇ ਹਾਕੀ ਦਾ ਮਿਕਸਚਰ ਆ।
ਜੀ,
ਉਹਦੇ ਕੋਲੇ ਦਾਅ ਵੀ ਹੁੰਦਾ
ਹੂੰ
ਹਾਕੀ ਤੋਂ ਬਾਅਦ ਦਾ ਚੱਕ ਲੈਂਦੇ ਦੋ
ਜਿਸ ਵੇਲੇ ਉਹਨੂੰ ਲੋੜ ਪੈਂਦੀ ਆ, ਉਹ ਹਾਕੀ ਰੱਖਦੀ ਹੈ ਕਿਉਂਕਿ ਉਹ ਹਾਕੀ ਖੇਡਦੀ ਵੀ ਹੈ, ਹਾਕੀ ਸਿਖਾਉਂਦੀ ਵੀ ਹੈ।
ਓਕੇ,
ਜਦੋਂ ਉਹ ਕੰਮ ਤੋਂ ਕਈ ਵਾਰੀ ਲੇਟ ਹੋ ਜਾਂਦੀ ਹੈ, ਉਹ ਆਪਦੇ ਸਾਈਕਲ 'ਚ ਨਾ ਐ ਹਾਕੀ ਫਸਾ ਕੇ ਰੱਖਦੀ ਹੁੰਦੀ ਹੈ।
ਤੁਹਾਡਾ character, okay, that's nice.
ਹਾਂ, ਉਹਦੇ ਕੋਲ ਹੁੰਦੀ ਹੈ ਹਮੇਸ਼ਾ ਹਾਕੀ।
Okay, ਠੀਕ ਹੈ। ਸੋ ਇੱਕ ਗੱਲ ਹੋਰ ਹੈ ਨਾ, ਪੋਸਟਰਸ ਦੇ ਵਿੱਚ ਸਾਰੇ ਫੇਸਿਸ ਹੈ, ਜਦੋਂ ਤੁਹਾਡੇ ਪੋਸਟਰਸ ਦੇ ਸ਼ੂਟਸ ਹੋਏ ਸੀ ਉਦੋਂ ਕੁਝ ਮਹਿਸੂਸ ਕਰ ਪਾ ਰਹੇ ਸੀ?
ਆ ਮੈਨੂੰ ਸਾਡੇ ਨਾ ਇਹ ਮੈਨੂੰ ਲੱਗਦਾ ਕਿ ਸਪੈਸ਼ਲ ਨਹੀਂ, ਸਾਡੇ ਇਹ ਸ਼ੂਟ 'ਚੋਂ ਹੀ ਨਿਕਲੇ ਹੋਏ ਆ।
ਪਿਕ ਕੀਤੇ ਹੋਏ? ਓਕੇ
ਯੈਸ, ਔਰ ਮੈਨੂੰ ਲੱਗਦਾ ਕਿ ਐਕਸਪ੍ਰੈਸ਼ਨਸ ਜਾਂ ਹਰ ਚੀਜ਼ ਉਹ ਉੱਥੋਂ ਜ਼ਿਆਦਾ ਆਉਂਦੀ ਹੈ ਜਦੋਂ ਤੁਹਾਡੇ ਸੀਨਸ ਦੇ ਵਿੱਚੋਂ ਪਿਕਚਰਸ ਕੱਢੀਆਂ ਜਾਂਦੀਆਂ ਨੇ।
ਜੀ।
ਔਰ ਜਿਵੇਂ ਤੁਸੀਂ ਕਿਹਾ ਕਿ ਇੰਨੇ ਜਣੇ ਆ, ਹੈ ਨਾ, ਇਹ ਸਾਰੇ ਜਣੇ ਤਾਂ ਹਲੇ ਹੈਗੇ ਹੀ ਆ, ਇਸ ਤੋਂ ਇਲਾਵਾ ਵੀ ਹਰ ਨਿੱਕੇ ਤੋਂ ਨਿੱਕਾ ਕਰੈਕਟਰ ਦਾ ਵੀ ਪੋਸਟਰ ਬਣਾਇਆ ਗਿਆ ਕਿ ਆਹ ਸਾਡਾ ਕਰੈਕਟਰ ਆ।
ਹੂੰ
ਕਿਸੇ ਦਾ ਇੱਕ ਵੀ ਸੀਨ ਆ ਤਾਂ ਉਹਦਾ ਵੀ, ਜਿਵੇਂ ਤੁਸੀਂ ਟ੍ਰੇਲਰ ਲਾਂਚ 'ਤੇ ਤੁਸੀਂ ਸੀਗੇ, ਟ੍ਰੇਲਰ ਲਾਂਚ 'ਤੇ ਵੀ ਸਰ ਨੇ ਸਾਰਿਆਂ ਨੂੰ ਹੀ ਕਿਹਾ ਕਿ ਤੁਸੀਂ ਸਾਰੇ ਆ ਜਾਓ।
ਨਹੀਂ, ਮੈਂ ਜੀ।
ਔਰ ਤੁਸੀਂ ਸੋਚ ਨਹੀਂ ਸਕਦੇ ਵੀ ਅਸੀਂ ਮੈਨੂੰ ਲੱਗਦਾ ਪੰਜਾਹ ਜਣੇ ਹੋਵਾਂਗੇ ਆਰਟਿਸਟ, ਇੰਨੇ ਨਾ ਕੋਈ ਕਿਸੇ ਨੂੰ ਜਗ੍ਹਾ ਦਿੰਦਾ ਹੈ ਨਾ।
ਪੰਜਾਹ ਜਣੇ ਹੈਗੇ।
ਇਹ ਨਹੀਂ ਕਹਿੰਦੀ ਕਿ ਮਤਲਬ ਤੁਸੀਂ ਦੇਖਿਆ ਮੋਸਟਲੀ ਤੁਸੀਂ ਆਪ ਹੀ ਕਿਹਾ ਕਿ ਲੀਡ ਹੀ ਹੁੰਦੇ ਆ। ਤਾਂ ਸਾਡੀ ਇਹ ਖਾਸੀਅਤ ਆ ਸਾਡੇ ਪ੍ਰੋਜੈਕਟ ਦੀ ਕਿ ਅਸੀਂ ਸਾਰਿਆਂ ਨੂੰ ਉਹਨਾਂ ਦੀ ਬਣਦੀ ਸਪੇਸ, ਉਹਨਾਂ ਦੇ ਪੋਸਟਰਸ, ਕਿਸੇ ਨੂੰ ਵੀ ਇਹ ਫੀਲ ਨਾ ਹੋਵੇ ਕਿ ਸ਼ਾਇਦ ਇਗਨੋਰਡ ਫੀਲ ਨਾ ਹੋਵੇ ਜਾਂ ਅਗਲੇ ਨੂੰ ਇਹ ਨਾ ਲੱਗੇ ਕਿ ਮੈਂ ਇੰਪੋਰਟੈਂਟ ਨਹੀਂ ਹੈਗਾ। ਸੋ ਸਰ ਨੂੰ ਇਹੀ ਲੱਗਦਾ ਸੀ ਕਿ ਮੇਰੇ ਲਈ ਤੁਸੀਂ ਸਾਰੇ ਇੰਪੋਰਟੈਂਟ ਹੋ।
ਹੂੰ
ਹਰ ਕਰੈਕਟਰ ਦਾ ਪੋਸਟਰ ਆਇਆ, ਮੈਨੂੰ ਲੱਗਦਾ ਪੰਜਾਹ ਪੋਸਟਰ ਹੋਣਗੇ ਸਾਡੇ ਕਰੈਕਟਰਸ ਦੇ।
ਮੈਨੂੰ ਲੱਗਦਾ ਕਿ That's good, ਔਰ ਇਹ ਬੜੀ ਯੂਨੀਕ ਚੀਜ਼ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਨਾ। ਔਰ ਮੈਨੂੰ ਲੱਗਦਾ ਹੈ ਕਿ ਅਗਰ ਇਦਾਂ ਦੀ ਟੀਮ ਵਰਕ ਦੇ ਨਾਲ ਅਸੀਂ ਚੱਲਦੇ ਹਾਂ ਨਾ, ਲੀਡਰਸ਼ਿਪ ਨੂੰ ਸਾਈਡ ਤੇ ਕਰਕੇ, ਉਹ ਜ਼ਿਆਦਾ ਗਰੋ ਕਰਦੀਆਂ ਨੇ ਚੀਜ਼ਾਂ, ਰਾਈਟ?
ਉਹੀ ਪੋਜ਼ਿਟਿਵਿਟੀ ਤੇ ਕੰਮ ਕਰ ਰਹੀ ਹੈ। ਤੁਸੀਂ ਕਿਹਾ ਕਿ ਸਾਨੂੰ ਪਤਾ ਨਹੀਂ ਕਿਉਂ ਐਕਸਾਈਟਮੈਂਟ ਫੀਲ ਹੋ ਰਹੀ ਹੈ, ਤਾਂ ਮੈਨੂੰ ਇਹੀ ਲੱਗਦਾ ਇਹਦਾ ਰੀਜ਼ਨ ਕਿ ਸ਼ਾਇਦ ਉਹ ਨਾ ਪੋਜ਼ਿਟਿਵਿਟੀ ਵਰਕ ਕਰ ਰਹੀ ਹੈ ਸਾਡੀ।
ਸੋ ਜਿਹੜੀ ਤੁਹਾਡੀ ਟੈਗਲਾਈਨ ਹੈ ਨਾ, ਇਹ ਵੀ ਮੈਨੂੰ ਜ਼ਰੂਰ ਦੱਸੋ। ਇਹਦੇ ਇਹ ਵੀ ਬੜੀ you know ਧਾਕੜ ਲਿਖਿਆ ਹੋਇਆ।
ਇਹਦੀਆਂ ਇਹੋ ਜਿਹੀਆਂ ਬਹੁਤ ਸਾਰੀਆਂ ਬਹੁਤ ਸਾਰੇ ਡਾਇਲੋਗਸ ਨੇ, ਕਿਉਂਕਿ ਡਾਇਲੋਗਸ ਦੇ ਵਿੱਚ ਤਾਂ ਸਰ ਕਮਾਲ ਨੇ। ਮੈਂ ਕਹਿੰਦੀ ਹੁੰਦੀ ਹਾਂ ਕਿ ਤੁਹਾਡੇ ਵਰਗਾ ਡਾਇਲੋਗ ਕੋਈ ਨਹੀਂ ਲਿਖ ਸਕਦਾ। ਦਾਰੋ ਦਾ ਇੱਕ ਇੱਕ ਸੀਨ, ਹਰ ਡਾਇਲੋਗ ਤੁਹਾਨੂੰ ਲੱਗੂਗਾ ਕਿ ਯਾਰ ਇੱਥੇ ਵੱਜਦਾ, ਉਹ ਕਿਆ ਗੱਲ ਕਹੀ ਹੈ, ਹਨਾ? ਸੋ ਉਹ ਹੈ। ਔਰ ਇਹ ਗੱਲ ਵੀ ਮੈਨੂੰ ਬਹੁਤ ਜ਼ਿਆਦਾ ਕਮਾਲ ਦੀ ਲੱਗੀ ਸੀ, ਉਹ ਕਹਿੰਦੀ ਆ ਮਰਦਾਂ ਨੂੰ ਕਿ ਜਿਹੜੀ ਬੰਦੂਕ ਨੂੰ ਫੜ ਕੇ ਤੁਸੀਂ ਮਰਦ ਬਣਨ ਦਾ ਭਰਮ ਪਾਲ ਲੈਂਦੇ ਹੋ ਨਾ, ਅਸਲ ਦੇ ਵਿੱਚ ਬੰਦੂਕ ਵੀ ਇਸਤਰੀ ਲਿੰਗ ਹੈ, ਬੰਦੂਕ ਫੀਮੇਲ ਹੈ। ਦੇਖੋ ਕਿੱਡੀ ਵੱਡੀ ਗੱਲ ਆ।
ਇਹ ਚੀਜ਼ਾਂ ਜਿਹੜੀਆਂ ਮੈਨੂੰ ਲੱਗਦਾ ਇੱਥੋਂ ਜ਼ਿਆਦਾ ਕਲੀਅਰ ਹੋਣਗੀਆਂ, ਹੈ ਨਾ? ਅਸੀਂ ਵੀ, ਹੈ ਨਾ, ਦੇਖਾਂਗੇ, ਬਹੁਤ ਕੁਝ ਸਿੱਖਾਂਗੇ। ਔਰ ਇੱਕ ਚੀਜ਼ ਬੜੀ ਖਾਸ ਹੈ, ਮੈਂ ਤੁਹਾਡੇ ਮੂੰਹੋਂ ਸੁਣੀ ਹੈ ਔਰ ਹੋਰ ਵੀ ਕਾਸਟ ਦੇ ਮੂੰਹੋਂ ਸੁਣੀ ਹੈ ਕਿ ਇਹ ਇਹੋ ਜਿਹੀ ਵੈਬ ਸੀਰੀਜ਼ ਹੈ ਜਿਹਦੇ ਵਿੱਚ ਤੁਸੀਂ ਪੈਡ ਪੈਡ ਤੇ ਹਰ ਗੱਲ ਦੇ ਵਿੱਚ ਕੋਈ ਨਾ ਕੋਈ ਮੈਸੇਜ ਜਿਹੜਾ ਉਹ ਲੱਭੇਗਾ। ਸੱਚ?
ਬਿਲਕੁਲ, ਉਹਨਾਂ ਲੋਕਾਂ ਦੀ ਕਹਾਣੀ ਹੈ ਜਿਨ੍ਹਾਂ ਨੂੰ ਇਗਨੋਰ ਕੀਤਾ ਗਿਆ, ਜਿਨ੍ਹਾਂ ਨੂੰ ਸਮਾਜ ਆਪਦੇ 'ਚ ਸ਼ਾਮਿਲ ਨਹੀਂ ਕਰਨਾ ਚਾਹੁੰਦਾ, ਤੇ ਉਹਨਾਂ ਦੇ ਵੀ ਸੁਪਨੇ ਹੁੰਦੇ ਨੇ, ਉਹ ਜ਼ਿੰਦਗੀ ਨੂੰ ਕਿਸ ਤਰ੍ਹਾਂ ਜਿ- ਮੈਨੂੰ ਲੱਗਦਾ ਕਿ ਸਾਡਾ, ਅਸੀਂ ਤਾਂ ਫਿਰ ਵੀ ਕਹਿੰਦੇ ਹਾਂ ਬਹੁਤ ਔਖੇ ਹਾਂ, ਬਹੁਤ ਔਖੇ ਹਾਂ, ਉਹਨਾਂ ਦੀਆਂ ਜ਼ਿੰਦਗੀਆਂ ਬਹੁਤ ਔਖੀਆਂ ਨੇ, ਉਹ ਕਿੰਨੀ ਸਟਰਗਲ ਕਰਕੇ ਅੱਗੇ ਆਉਂਦੇ ਨੇ। ਉਵੇਂ ਹੀ ਸਾਡੇ ਸਾਰੇ ਕਿਰਦਾਰ ਹੀ ਉਵੇਂ ਨੇ, ਔਰ ਦਾਰੋ ਵੀ ਉੱਥੋਂ ਆ ਜਿਹਨੂੰ ਇਹ ਲੱਗਦਾ ਰਹਿੰਦਾ ਕਿ ਮੈਂ ਇੱਥੋਂ ਬਾਹਰ ਨਿਕਲਣਾ, ਮੈਂ ਪੜ੍ਹਨਾ, ਔਰ ਨਾਲ ਨਾਲ ਨੌਕਰੀ ਵੀ ਕਰਨੀ ਪੈਂਦੀ ਹੈ ਕਿਉਂਕਿ ਘਰੇ ਕੋਈ ਕਮਾਉਣ ਵਾਲਾ ਨਹੀਂ ਹੈਗਾ। ਸੋ ਉਹਨਾਂ ਦੇ ਵੀ ਸੁਪਨੇ ਆ। ਮੈਨੂੰ ਲੱਗਦਾ ਕਿ ਇਹ ਸਾ ਕਿਸੇ ਨੇ ਗੱਲ ਕੀਤੀ ਨਹੀਂ ਇਹਨਾਂ ਲੋਕਾਂ ਬਾਰੇ, ਤੇ ਸਾਡੇ ਜਿੰਨੇ ਵੀ ਕਰੈਕਟਰਸ ਨੇ ਉਹਨਾਂ ਨੇ ਇੰਨੇ ਜ਼ਿਆਦਾ ਚੰਗੇ ਤਰੀਕੇ ਨਾਲ ਨਿਭਾਇਆ ਕਿ ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ ਕਿ ਅਸੀਂ ਜਦੋਂ ਸ਼ੂਟ ਕਰ ਕਰਦੇ ਸੀ ਨਾ, ਉੱਥੇ ਕੋਈ ਆ ਕੇ ਸਾਡੇ ਨਾਲ ਫੋਟੋਆਂ ਫੋਟੋਆਂ ਨਹੀਂ ਕਰਾ ਕੇ ਗਿਆ। ਉਹਨਾਂ ਨੂੰ ਲੱਗਦਾ ਸੀ ਕੋਈ ਸਾਡੇ ਵਿੱਚ ਲਈ, ਇੰਨੇ ਰੁਲੇ ਹੋਏ ਸੀ ਨਾ ਅਸੀਂ ਸਾਰੇ ਕਿ ਅਸੀਂ ਉਹਨਾਂ ਦੇ ਵਿੱਚ ਉਹਨਾਂ ਦਾ ਹਿੱਸਾ ਹੀ ਲੱਗਦੇ ਸੀ, ਹੈ ਨਾ? ਤਾਂ ਮੈਨੂੰ ਲੱਗਦਾ ਇਹ ਇਹ ਬਹੁਤ ਚੰਗੀ ਗੱਲ ਆ ਕਿ ਸਾਨੂੰ ਇਹ ਚੰਗ ਮੈਨੂੰ ਤਾਂ ਇਹ ਬਹੁਤ ਚੰਗਾ ਲੱਗਿਆ ਕਿ ਕਿਸੇ ਨੇ ਫੋਟੋ ਨਹੀਂ ਕਰਾਈ, ਅਸੀਂ ਇੰਨੇ ਰਲੇ ਮਿਲੇ।
ਉਹਨਾਂ ਨੂੰ ਐਂ ਲੱਗਿਆ ਨਾ ਵੀ ਸਾਡੇ ਮੁਹੱਲੇ 'ਚੋਂ ਕਿਤੇ ਇਕੱਠੇ ਹੋ ਕੇ ਕਿਤੇ ਚੌੜ ਕਰਦੇ ਹੋਣੇ ਆ ਜਾਂ ਆਪ ਬਣਾਈ ਜਾਂਦੇ ਆ ਹਨਾ ਰਲ ਕੇ।
ਹਾਂ ਹਾਂ, ਤੇ ਗੁਰੀ ਦਾ ਤਾਂ ਚਲੋ ਫਿਰ ਵੀ ਪੋਸ਼ ਕਰੈਕਟਰ ਆਇਆ ਤਾਂ, ਹਨਾ, ਇਹ ਤਾਂ ਵੱਡਾ ਬੰਦਾ, ਪਰ ਅਸੀਂ ਸਾਰੇ ਐਂ ਲੱਗਦੇ ਸੀ ਰੁਲੇ ਖੁਲੇ।
ਤੇ ਅੱਲਾ ਲੱਗਦਾ ਸੀਗਾ ਕਿਉਂਕਿ ਮੇਰਾ, ਹਾਂਜੀ,
ਸੋ ਜਦੋਂ ਇਹ ਚੀਜ਼ਾਂ ਤੁਸੀਂ, ਹੈ ਨਾ, ਗਰਾਊਂਡ ਜ਼ੀਰੋ ਤੇ ਜਾ ਕੇ ਦੇਖਦੇ ਹੋ, ਹਨਾ, ਆਪਾਂ ਮਹਿਸੂਸ ਵੀ ਕਰਦੇ ਹਾਂ ਵੀ ਜਦੋਂ ਜਿਨ੍ਹਾਂ ਦੇ ਕੋਲ ਛੱਤ ਨਹੀਂ, ਜਦੋਂ ਅਸੀਂ ਦੇਖਦੇ ਹਾਂ ਕਿ ਯਾਰ ਅਸੀਂ ਤਾਂ ਬਹੁਤ ਵਧੀਆ ਲਾਈਫ ਸਪੈਂਡ ਕਰ ਰਹੇ ਹਾਂ। ਸੋ ਇਹ ਚੀਜ਼ਾਂ ਤੁਸੀਂ ਫਿਲਮ ਦੇ ਨਾਲ ਨਾਲ ਹੰਢਾਈਆਂ ਵੀ ਹੋਣਗੀਆਂ, ਸੋ ਉਹਦੇ ਬਾਰੇ।
ਕਿਉਂਕਿ ਦੇਖੋ ਕਹਾਣੀ ਉਸ ਗਰੀਬੀ 'ਚੋਂ ਉੱਠੀ ਕੁੜੀ ਦੀ, ਸਾਰਾ ਕੁਝ ਉੱਦਾਂ ਦਾ, ਤਾਂ ਉਹ ਆਪੇ ਮਹਿਸੂਸ ਕਰ ਸਕਦੇ ਆ ਵੀ ਕੀ ਹਾਲਾਤ ਵਿਚਾਰੇ ਕਿੱਦਾਂ ਰਹਿੰਦੇ ਆ ਹਨਾ, ਜੇ ਆਪਾਂ ਇਮੈਜਿਨ ਕਰੀਏ ਉਹ ਚੀਜ਼ਾਂ ਨੂੰ, ਕਿਉਂਕਿ ਆਪਾਂ ਆਪਣੇ ਤੋਂ ਉੱਪਰ ਵਾਲੇ ਨੂੰ ਦੇਖਦੇ ਹਾਂ, ਥੱਲੇ ਤਾਂ ਆਪਾਂ ਦੇਖਦੇ ਹੀ ਨਹੀਂ। ਜਾਂ ਹੁੰਦੇ ਵੀ ਚਲੋ ਮਾੜਾ ਮੋਟਾ ਆਪਾਂ ਉਹਨੂੰ ਕੀ ਕਹਿੰਦੇ ਆ ਵੀ ਜਿੱਦਾਂ ਵੀ ਬਾਹਲਾ ਗੋਲਦੇ ਨਹੀਂ ਗੇ ਉਹਨੂੰ।
ਹੂੰ
ਹਾਂ,
ਅਤੇ ਇਹ ਚੀਜ਼ਾਂ ਤੁਹਾਨੂੰ ਬਹੁਤ ਸਿੱਖਣ ਨੂੰ ਮਿਲੂਗਾ ਇਹਦੇ ਵਿੱਚੋਂ, ਕਿਉਂਕਿ ਇਹ ਸਾਰੀਆਂ ਮੈਸੇਜ ਭਰਪੂਰ ਗੱਲਾਂ ਹੀ ਨੇ।
ਹੂੰ ਬਿਲਕੁਲ। ਸੋ ਆਪ
ਅਸੀਂ ਨਾ, ਮੈਨੂੰ ਵੀ ਐਂ ਲੱਗਦਾ ਹੁੰਦਾ ਸੀ ਵੀ ਅਸੀਂ ਜਾ ਕੇ ਤਾਂ ਆਪਦੇ ਕਮਰੇ 'ਚ ਜਦੋਂ ਸਾਰਾ ਦਿਨ ਉੱਥੇ ਰਹਿ ਕੇ ਸੌਂ ਜਾਂਦੇ ਸੀ, ਹੈ ਨਾ, ਆਪਦਾ ਨਹਾ ਕੇ ਆਰਾਮ ਨਾਲ ਆਪਦੇ ਬਿਸਤਰੇ 'ਤੇ ਜੋ ਪੈ ਜਾਣਾ, ਮੈਨੂੰ ਉਦੋਂ ਐਂ ਲੱਗਦਾ ਹੁੰਦਾ ਸੀ ਕਿ ਜਿੱਥੇ ਮੈਂ ਰਹਿ ਕੇ ਆਈ ਹਾਂ, ਜਿੱਥੇ ਮੈਂ ਸਾਰਾ ਦਿਨ ਸ਼ੂਟ ਕਰਕੇ ਆਈ ਹਾਂ, ਤੁਸੀਂ ਸੋਚੋ ਕਿ ਉੱਥੇ ਅਸੀਂ, ਸਾਡੇ ਲਈ ਰਾਤ ਗੁਜ਼ਾਰਨਾ ਤਾਂ ਔਖਾ ਹੈ, ਦਿਨ ਕੱਢ ਲਿਆ, ਸ਼ੂਟ ਕਰ ਲਿਆ, ਇੰਨੇ ਔਖੇ ਹੋਏ, ਉਹ ਲੋਕ, ਉਹ ਲੋਕਾਂ ਦੀ ਸਾਰੀ ਜ਼ਿੰਦਗੀ ਹੀ ਉੱਥੇ ਨਿਕਲ ਜਾਂਦੀ ਆ।
ਜੀ।
ਕਿੰਨੇ ਔਖੇ ਨੇ, ਬਹੁਤ ਔਖਾ ਨੇ। ਜਿਸ ਤਰੀਕੇ ਨਾਲ ਜੇ ਮੈਂ ਕਹਾਂ ਕਿ ਜਿਵੇਂ ਦਾਰੋ ਸਰਵਾਈਵ ਕਰਦੀ ਹੈ, ਜਿਵੇਂ ਲੋਕਾਂ 'ਚ ਵਿਚਰਦੀ ਹੈ, ਕੰਮ ਕਰਦੀ ਹੈ, ਘਰੇ ਆਉਂਦੀ ਹੈ, ਇੱਕ ਕੁੜੀ ਦਾ ਨਾਲ ਹਾਕੀ ਰੱਖਣਾ, ਤੁਸੀਂ ਸੋਚੋ ਕੈਸੀਆਂ ਗਲੀਆਂ 'ਚੋਂ ਕਿੱਥੋਂ ਆਉਂਦੀ ਹੋਊ, ਫਿਰ ਕੰਮ ਇਹੋ ਜਿਹਾ, ਉੱਥੇ ਕਿਹੋ ਜਿਹੇ ਲੋਕ ਮਿਲਦੇ ਹੋਣਗੇ ਕਿ ਉਹਨੂੰ ਹਾਕੀ ਰੱਖ ਕੇ ਆਉਣਾ ਪੈਂਦਾ। ਔਰ ਉਹ ਵੈਬ ਸੀਰੀਜ਼ ਦੇ ਵਿੱਚ ਦਿਖੂਗਾ ਕੀ ਕਿ ਉਹਦੇ ਨਾਲ ਰਾਤ ਨੂੰ ਕਈ ਵਾਰੀ ਕੁਛ ਕੀ ਵਾਪਰਦਾ ਅਤੇ ਉਹ ਕਿਵੇਂ ਉਹਨੂੰ ਹੈਂਡਲ ਕਰਦੀ ਹੈ।
ਹੂੰ
ਤਾਂ ਮੈਨੂੰ ਲੱਗਦਾ ਕਿ ਉਹ ਬਹੁਤ ਬਹਾਦਰ ਆ।
ਹੂੰ
ਸਾਨੂੰ ਕੁੜੀਆਂ ਨੂੰ ਇੰਨਾ ਬਰੇਵ ਹੋਣਾ ਚਾਹੀਦਾ ਜਿੰਨੀ ਦਾਰੋ ਆ।
ਹੂੰ
ਅਸੀਂ, ਸਾਡੇ ਕੋਲ ਸਭ ਕੁਛ ਆ, ਹੈ ਨਾ, ਸਾਡੇ ਕੋਲ ਹਰ ਐਸ਼ੋ ਆਰਾਮ ਹੈ ਜੇ ਅਸੀਂ ਕਹੀਏ, ਅਸੀਂ ਉਹਦੇ ਬਾਵਜੂਦ ਵੀ ਇੰਨੇ ਬਰੇਵ ਨਹੀਂ ਹੈਗੇ।
ਹੂੰ ਸੈਟੀਸਫਾਈਡ ਨਹੀਂ। ਹਾਂ,
ਉਹਨਾਂ ਕੋਲ ਕੁਛ ਨਹੀਂ ਹੈਗਾ, ਪਰ ਉਹਦੇ ਬਾਵਜੂਦ ਉਹ ਬਹੁਤ ਜ਼ਿਆਦਾ ਬਰੇਵ ਹੈ ਕੁੜੀ।
ਰਾਈਟ। ਹੂੰ ਸੋ ਉਹਨਾਂ ਲੋਕਾਂ ਦੇ ਨਾਲ ਤੁਸੀਂ ਗੱਲਾਂ ਬਾਤਾਂ ਕੀਤੀਆਂ, ਉਹਨਾਂ ਦੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਆਪਣੇ ਕੈਰੈਕਟਰ ਨੂੰ ਸਮਝਿਆ ਜਾਂ ਇਦਾਂ ਦਾ ਕੁਝ ਐਕਸਪੀਰੀਅੰਸ ਕੀਤਾ, ਜਾਂ ਜੋ ਵੀ ਤੁਹਾਨੂੰ ਡਿਕਟੇਟ ਕੀਤਾ ਗਿਆ ਉਹਦੇ ਅਕੋਰਡਿੰਗਲੀ ਤੁਸੀਂ ਪਲੇ ਕੀਤਾ?
ਉਹਨਾਂ ਟਾਈਮ ਨਹੀਂ ਮਿਲ ਪਾਉਂਦਾ ਸੀ, ਔਰ ਸਰ ਦੇ ਸੈੱਟ 'ਤੇ ਇੰਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਗੱਲਾਂ ਕਰ ਪਾਈਏ ਉਹਨਾਂ ਨਾਲ, ਹੈ ਨਾ। ਜੋ ਸੱਚੀ ਗੱਲ ਹੈ, ਮੈਂ ਐਵੇਂ ਕਹਾਂ ਜੀ ਹਾਂ ਮੈਂ ਬੜੀਆਂ ਗੱਲਾਂ ਕੀਤੀਆਂ, ਟਾਈਮ ਨਹੀਂ ਸੀ ਹੁੰਦਾ।
ਹੂੰ ਹੂੰ
ਅਸੀਂ ਸ਼ੂਟ 'ਤੇ ਹੀ ਇੰਨੇ ਜ਼ਿਆਦਾ ਬਿਜ਼ੀ ਹੁੰਦੇ ਸੀ, ਔਰ ਇੱਕ ਦਿਨ 'ਚ ਪਤਾ ਨਹੀਂ ਕਿੰਨੇ ਕਿੰਨੇ ਸੀਨ, ਸਾਹ ਲੈਣਾ ਸਾਨੂੰ ਨਹੀਂ ਮਿਲਦਾ ਸੀ ਕਿ ਅਸੀਂ ਇਹ ਕਹੀਏ ਕਿ ਅਸੀਂ ਤਾਂ ਆਰਾਮ ਨਾਲ ਬੈਠੇ ਚਾਹ ਪੀ ਰਹੇ ਸੀ।
ਹੂੰ
ਮਤਲਬ ਚੇਂਜ ਕੀਤਾ, ਫੇਰ ਆ ਗਈ ਮੈਂ, ਫੇਰ ਆ ਗਈ। ਕਦੇ ਕਦੇ ਮੈਂ ਕਦੇ ਕਦੇ ਕਹਿ ਦਿੰਦੀ ਸੀ, ਹਾਏ ਮੈਨੂੰ ਥੋੜ੍ਹੀ ਜਿਹੀ ਚਾਹ ਪੀ ਲੈਣ ਦਿਓ, ਮੈਨੂੰ ਪੰਜ ਮਿੰਟ ਦੇ ਦਿਓ, ਹੈ ਨਾ। ਅਤੇ ਇਹ ਹਾਲ ਸੀ। ਪਰ ਹਾਂ, ਅਸੀਂ ਐਕਟਰ ਜਿਹੜਾ ਉਹ ਓਬਜ਼ਰਵਰ ਹੁੰਦਾ, ਅਤੇ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਮੈਂ ਜਾ ਕੇ ਜੋ ਸੌਂਦੀ ਸੀ ਉਦੋਂ ਮੈਂ ਸੋਚਦੀ ਸੀ ਯਾਰ ਜੇ ਉੱਥੇ ਰਹਿਣਾ ਪਵੇ ਜਾਂ ਉਹ ਲੋਕ, ਤਾਂ ਅਸੀਂ ਉਹਨਾਂ ਨੂੰ ਓਬਜ਼ਰਵ ਤਾਂ ਕਰਦੇ ਹਾਂ, ਹੈ ਨਾ। ਉਹ ਸੋਚ ਕੇ ਫਿਰ ਐਂ ਲੱਗਦਾ ਕਿ ਯਾਰ ਸੱਚੀ ਜ਼ਿੰਦਗੀ ਬਹੁਤ ਔਖੀ ਹੈ ਔਰ ਜ਼ਿੰਦਗੀ ਬਹੁਤ ਜ਼ਾਲਮ ਵੀ ਹੈ। ਅਸੀਂ ਊਈਂ ਸ਼ਿਕਾਇਤਾਂ ਕਰਦੇ ਰਹਿੰਦੇ ਹਾਂ।
ਮੈਨੂੰ ਇਹ ਲੱਗਦਾ ਕਿ ਆਪਾਂ ਨੂੰ ਸ਼ੁਕਰ ਅਦਾ ਕਰਨਾ ਚਾਹੀਦਾ ਵਾਹਿਗੁਰੂ ਦਾ, ਰਾਈਟ?
ਹਾਂ, ਅਸੀਂ ਸੋਚਦੇ ਹਾਂ ਸਾਨੂੰ ਪਤਾ ਨਹੀਂ ਕੀ ਦੁੱਖ ਦੇਤਾ, ਜਿਹੜੀ ਚੀਜ਼ ਮੇਰੇ ਕੋਲ ਹੈ ਨਹੀਂ ਮੈਂ ਉਹਦੇ ਰੋਣੇ ਰੋਈ ਜਾਊਂਗੀ, ਮੇਰੇ ਕੋਲ ਆਹ ਹੈ ਨਹੀਂ, ਮੇਰੇ ਕੋਲ ਹਾਂ ਹੈ ਨਹੀਂ, ਹੈ ਨਾ। ਅਤੇ ਇਹ ਨਹੀਂ ਸੋਚਦੇ ਕਿ ਯਾਰ ਕਿਸੇ ਕੋਲ ਆਹ ਵੀ ਹੈ ਨਹੀਂ, ਔਰ ਅਸੀਂ ਸ਼ੁਕਰ ਨਹੀਂ ਕਰਦੇ ਕਿ ਪਰਮਾਤਮਾ ਅਸੀਂ ਉਹਨਾਂ ਤੋਂ ਬਹੁਤ ਅੱਗੇ ਹਾਂ, ਸਾਡੇ ਕੋਲੇ ਬਹੁਤ ਕੁਛ ਐਸਾ ਜਿਹੜਾ ਉਹ ਵਿਚਾਰੇ ਕਈ ਵਾਰੀ ਸੋਚ ਦੇ ਵਿੱਚ ਵੀ ਨਹੀਂ ਲਿਆ ਸਕਦੇ, ਹੈ ਨਾ, ਕਿ ਯਾਰ ਆਹ ਲੈਣਾ। ਉਹਨਾਂ ਲਈ ਜ਼ਰੂਰਤ ਰੋਟੀ ਅਤੇ ਕੱਪੜਾ, ਮਕਾਨ, ਕਈਆਂ ਨੇ ਕਿਰਾਏ, ਇਹੀ ਉਹਨਾਂ ਦੀ ਜ਼ਰੂਰਤ ਆ।
ਵੈਰੀ
ਕਈ ਵਾਰ ਤਾਂ ਉਹਨਾਂ ਨੂੰ ਰੋਟੀ ਨਹੀਂ ਨਸੀਬ ਹੁੰਦੀ, ਵੀ ਫਿਕਰ ਤਾਂ ਉਹਨਾਂ ਨੂੰ ਰੋਟੀ ਦਾ ਇੱਕ ਟਾਈਮ ਮਿਲ ਗਈ, ਦੂਜੇ ਟਾਈਮ ਪਤਾ ਨਹੀਂ ਮਿਲਣੀ ਕਿ ਨਹੀਂ, ਤੇ ਬਹੁਤ ਵੱਡੀਆਂ ਗੱਲਾਂ ਨੇ।
ਹੂੰ ਸੋ ਤੁਸੀਂ ਰਾਇਲ ਕੈਰੈਕਟਰ ਕੀਤਾ ਹੈ, ਜਿਵੇਂ ਕੁੱਲ ਦੱਸ ਰਹੇ ਨੇ, ਆਪਣੇ ਆਪਣਾ ਵੀ ਤਜਰਬਾ ਦੱਸੋ। ਇੰਨੀ ਰਾਅ ਕੈਰੈਕਟਰਸ ਦੇ ਵਿੱਚ ਤੁਹਾਡਾ ਅ, ਜਿਹੜਾ ਰਾਇਲ ਕੈਰੈਕਟਰ ਹੈ, ਕਿੱਦਾਂ ਦਾ ਮਹਿਸੂਸ ਕਰ ਰਹੇ ਸੀ?
ਉਹ ਕਿਉਂਕਿ ਉਹ ਫੀਲਿੰਗ ਹੁਣ ਹੈ ਹੀ ਬੰਦਾ ਉਹ ਪੂਰਾ ਧਾਕੜ ਹਾਂਜੀ, ਉਹੀ ਗੱਲ ਆ।
ਉਹ ਫੀਲ ਦੇ ਨਾਲ ਹੀ ਕੈਰੈਕਟਰ ਕਰ ਸਕਦੇ ਹੋ ਤੁਸੀਂ। ਵੈਰੀ
ਹਾਂਜੀ, ਕਿਉਂਕਿ ਇੱਕ ਤਾਂ ਹੈ ਉਹ ਬੰਦਾ ਬਾਹਲਾ ਕੱਬਾ ਵੀ ਪਤਾ ਨਹੀਂ ਕਦੋਂ ਕਿਹਦੇ ਨਾਲ ਲੜ ਪਏ, ਤੇ ਉਹ ਫਿਰ ਬਾਗੀ ਆ ਇੱਕ ਹਿਸਾਬ ਦਾ।
ਜੀ।
ਪਰ ਕੁਛ ਇਹਦੇ ਪਿੱਛੇ ਹੁਣ ਉਹ ਰਿਵੀਲ ਨਹੀਂ ਕਰ ਸਕਦੇ ਪਿੱਛੇ ਉਹਦੇ।
ਪੋਲੀਟੀਕਲ ਫੈਮਿਲੀ ਤੋਂ ਹੈ।
ਹਾਂਜੀ, ਮਤਲਬ ਬੰਨਣਾ ਪੈਂਦਾ, ਉਹ ਫਾਦਰ ਸਾਹਿਬ ਉਹਦੇ ਹੁੰਦੇ ਆ, ਉਹ ਕਿਵੇਂ ਨਾ ਕਿਵੇਂ ਉਹ ਧੋਖਾ ਹੁੰਦਾ ਜਾਂ ਜੋ ਵੀ ਚੀਜ਼ਾਂ ਉਹ ਹਜੇ ਦੱਸ ਨਹੀਂ ਸਕਦਾ, ਤੇ ਉਹ ਇੱਕ ਹਿਸਾਬ ਦਾ ਬਦਲਾ ਹੀ ਲੈਂਦਾ।
ਓਕੇ ਓਕੇ ਹੂੰ
ਉਹਦੇ ਵਿੱਚ ਇਹ ਸਾਰੀ ਕਹਾਣੀ ਅਸਲ ਦੇ ਵਿੱਚ ਘੁੰਮਦੀ ਇਹਨਾਂ ਦੇ ਆਲੇ ਦੁਆਲੇ ਹੀ ਆ, ਸਾਰੀਆਂ ਇੱਕ ਇੱਕ ਸੀਨ ਇਹਨਾਂ ਨਾਲ ਹੀ ਰਿਲੇਟ ਕਰਦਾ। ਪਰ ਹੁਣ ਜੋ ਤੁਸੀਂ ਦੇਖੋਗੇ ਤੁਹਾਨੂੰ ਉਦੋਂ ਹੀ ਸਵਾਦ ਆਉਣਾ।
ਮੈਨੂੰ ਲੱਗਦਾ ਹੈ ਕਿ ਇਹ ਦਾਰੋ ਨਾ ਕੁਝ ਚਮਤਕਾਰ ਕਰਕੇ ਜਾਏਗੀ ਵੈਬ ਸੀਰੀਜ਼,
ਇੱਕ ਹਿਸਾਬ ਦਾ ਬ੍ਰਾਂਡ ਬਣ ਬ੍ਰਾਂਡ ਇਹ ਬ੍ਰਾਂਡ ਬਣ ਜਾਣਾ ਜੀ ਦਾਰੂ
ਘਿਓ ਸ਼ੱਕਰ।
ਹੈ ਨਾ?
ਜੀ,
ਹਾਂ,
ਮੈਨੂੰ ਲੱਗਦਾ ਬਹੁਤ ਵੱਡੀ ਫਰੈਂਚਾਈਜ਼ੀ ਬਣਨ ਵਾਲੀ, ਕਿਉਂਕਿ ਦਾਰੋ ਇੰਨਾ ਇੰਨਾ ਨਾ ਕਦੀ ਗਾਹ ਪਿਆ ਦੇਖਿਆ ਨਹੀਂ ਆਪਾਂ ਸੋਸ਼ਲ ਮੀਡੀਆ ਤੇ।
ਬਹੁਤ ਵੱਡਾ ਹਊਆ ਬਣਿਆ
ਵਾਓ, ਇਹ ਬਹੁਤ ਚੰਗੀ ਗੱਲ ਆ ਕਿ ਸੋਸ਼ਲ ਮੀਡੀਆ ਵਾਲੇ ਬੰਦੇ ਮੀਡੀਆ ਵਾਲੇ ਬੰਦੇ ਸਾਨੂੰ ਅੱਗੇ ਕਹਿ ਰਹੇ ਕਿ ਬਹੁਤ ਗਾਹ ਪਿਆ ਹੋਇਆ, ਇਹਦਾ ਮਤਲਬ ਪਿਆ ਹੋਇਆ।
ਸਾਡੇ। ਨਾਲੇ ਵੈਬ ਸੀਰੀਜ਼ ਦਾ ਨਾਲੇ ਸਭ ਤੋਂ ਵੱਡੀ ਗੱਲ ਇਹ ਆ।
ਐਕਚੁਅਲੀ ਫਿਲਮ ਦੇ ਬਾਰੇ ਵੀ ਨਹੀਂ ਕਦੀ ਅਸੀਂ ਦੇਖਿਆ ਹੈ ਨਾ,
ਯੈਸ, ਸੋ ਵਧੀਆ ਗੱਲ ਆ ਤੁਸੀਂ।
ਕਿਉਂਕਿ ਕੁੱਲ ਅਸੀਂ ਤੁਹਾਡੀਆਂ ਟ੍ਰੇਲਰ ਲਾਂਚ ਦੇ ਦੌਰਾਨ ਵੀ ਗੱਲਾਂ ਸੁਣੀਆਂ ਨੇ, ਤੁਸੀਂ ਮਤਲਬ ਹਾਰਟ ਟੱਚਿੰਗ ਗੱਲਾਂ ਕੀਤੀਆਂ। ਇੱਕ ਤੁ- ਤੁਸੀਂ ਜਿਹੜੀ ਸ਼ਰਟ ਰਿਪੀਟ ਕੀਤੀ ਸਵੈਟਿੰਗ ਦੀ ਭਰੀ ਹੋਈ, ਮੈਂ ਜ਼ਰੂਰ ਉਹ ਵੀ ਕਿੱਸਾ ਸੁਣਨਾ ਤੁਹਾਡੇ ਤੋਂ। ਉਹ ਵੀ ਕਿਤੇ ਨਾ ਕਿਤੇ ਆਪਾਂ ਮਹਿਸੂਸ ਕੀਤਾ ਕਿ ਗਲੈਮਰ ਦੀ ਦੁਨੀਆ ਦੇ ਵਿੱਚ ਯਾਰ Kul Sidhu, ਮਤਲਬ ਇਹਦੇ ਲਈ ਵੀ ਯਾਰ O C D ਦੀ ਪ੍ਰੋਬਲਮ ਕਿਸੇ ਨੂੰ ਕੁਝ, ਬਟ ਸਟਿਲ ਤੁਸੀਂ ਆਪਣੇ ਕੈਰੈਕਟਰ ਲਈ ਇੰਨੇ ਡੈਡੀਕੇਟਡ ਹੋ, ਰਾਈਟ?
ਮੈਂ ਕੰਮ ਲਈ ਬਹੁਤ ਡੈਡੀਕੇਟਿਡ ਆ। ਮੈਨੂੰ O C D ਦੀ ਪ੍ਰੋਬਲਮ ਹੈਗੀ ਆ ਔਰ ਇਹਦੇ ਲਈ ਮੈਂ ਕੋਈ ਮਾਣ ਮਹਿਸੂਸ ਨਹੀਂ ਕਰਦੀ ਵੀ ਮੈਂ ਕਹਾਂ ਜੀ ਮੈਂ ਤਾਂ O C D ਦੀ ਮਰੀਜ਼ ਹਾਂ, ਮੈਂ ਤਾਂ ਮੇਰੇ ਤੋਂ ਪਾਸੇ ਰਹੋ।
ਹੂੰ
ਮੈਨੂੰ ਲੱਗਦਾ ਇਹ ਬਿਮਾਰੀ ਹੈ, ਠੀਕ ਹੈ, ਹੁਣ ਹੈਗੀ ਹੈ, ਕੀ ਕਰਾਂ, ਹਨਾ।
ਸਹੀ ਗੱਲ।
ਸ਼ਾਇਦ ਇਹ ਇਕੱਲੇ ਰਹਿ ਕੇ ਜਦੋਂ ਤੁਸੀਂ ਫੈਮਿਲੀ ਤੋਂ ਜ਼ਿਆਦਾ ਹੋ ਜਾਂਦੀ ਹੈ, ਫਿਰ ਆਪਦੀਆਂ ਚੀਜ਼ਾਂ ਨੂੰ ਵੱਧ ਨੀਟ ਐਂਡ ਕਲੀਨ ਕਰਕੇ ਤੁਹਾਡੇ ਤੋਂ ਬਿਨਾਂ ਕੋਈ ਉਸ ਚੀਜ਼ ਨੂੰ ਟੱਚ ਨਹੀਂ ਕਰ ਰਿਹਾ ਹੁੰਦਾ, ਇਹ ਹੌਲੀ ਹੌਲੀ ਫਿਰ ਵੱਧਦੀ ਰਹਿੰਦੀ ਹੈ, ਹਨਾ।
ਜ਼ਿਆਦਾ ਹੂੰ
ਮੇਰੀ ਵੀ ਉਵੇਂ ਵੱਧਦੀ ਰਹੀ। ਪਰ ਜਿਸ ਵੇਲੇ ਮੈਂ ਕੰਮ ਕਰਦੀ ਹੁੰਦੀ ਹਾਂ ਉਦੋਂ ਤਾਂ ਬਹੁਤ ਸੈੱਟ ਤੇ ਕਿਹੜਾ ਕੋਈ ਖਾਸ ਐ ਹਾਈਜੀਨ ਦਾ ਨਹੀਂ ਐ ਹੁੰਦਾ, ਔਰ ਖਾਸ ਕਰਕੇ ਜੇ ਹੁੰਦਾ ਵੀ ਹੈ ਤਾਂ ਉਹ ਲੀਡਸ ਨੂੰ ਟਰੀਟ ਉਵੇਂ ਕੀਤਾ ਜਾਂਦਾ, ਸਾਨੂੰ ਕਰਨੇ ਪੈਂਦੇ ਨੇ ਸਮਝੌਤੇ, ਤੇ ਮੈਂ ਕਰਦੀ ਹਾਂ।
ਹੂੰ ਹੂੰ
ਤੇ ਉੱਥੇ ਸੈੱਟ ਤੇ ਵੀ ਐਂ ਸੀਗਾ ਕਿ ਜਦੋਂ ਅਸੀਂ ਗਏ ਪੈਟਰੋਲ ਪੰਪ ਤੇ, ਤਾਂ ਉਹਨਾਂ ਨੇ ਨਾ ਉਹਨਾਂ ਦੀਆਂ ਜਿਹੜੀਆਂ ਵਰਦੀਆਂ ਸੀ ਧਵਾ ਕੇ ਪ੍ਰੈਸ ਕਰਕੇ ਰੱਖੀਆਂ ਸੀ, ਬਣਾਈਆਂ ਨਹੀਂ ਸੀਗੀਆਂ ਅਸੀਂ, ਮਤਲਬ ਪੈਟਰੋਲ ਪੰਪ ਵਾਲੀ ਵਰਦੀ ਨਹੀਂ ਸੀ ਬਣਾਈ, ਬਾਕੀ ਕਾਸਟਿਊਮਸ ਤਾਂ ਬਣੇ ਆ। ਤੇ ਜਦੋਂ ਮੈਨੂੰ ਮੇਰੀ ਸ਼ਰਟ ਦੇਤੀ, ਮੇਰੇ ਸ਼ਰਟ ਆਈ ਨਹੀਂ, ਬਟਨ ਨਹੀਂ ਲੱਗੇ ਉਹਦੇ, ਕੋਈ ਸਾਈਜ਼ ਦੀ ਦਿੱਕਤ ਆ ਗਈ। ਤੇ ਉਹਨਾਂ ਨੇ ਇੱਕਦਮ ਨਾ ਕਿਸੇ ਤੋਂ ਉੱਥੇ ਜਿਹੜਾ ਵਰਕਰ ਸੀਗਾ ਕਿ ਸ਼ਰਟ ਹੋਰ ਹੈਗੀ ਹੈ? ਕਹਿੰਦੇ ਨਹੀਂ ਹੈਗੀ। ਕਹਿੰਦੇ ਆਹ ਜਿਹੜੀ ਪਾਈ ਹੈ ਇਹ ਦੇ ਦਿਓ। ਆਹ ਹੀ ਸਾਡਾ ਸੀਗਾ ਮੈਨੂੰ ਲੱਗਦਾ ਅਗਸਤ 'ਚ, ਅਸੀਂ ਪਤਾ ਨਹੀਂ ਸਤੰਬਰ 'ਚ ਗਏ ਸੀ, ਪਰ ਗਰਮੀ ਬਹੁਤ ਸੀਗੀ।
ਉਹਨੇ ਸ਼ਰਟ ਲਾਈ ਜੀ ਵਿਚਾਰੇ ਨੇ।
ਹੈ ਵੀ ਪੂਰਾ ਰੇਗਿਸਤਾਨ ਟਾਈਪ ਸੀ, ਖੁੱਲਾ ਖੁੱਲਾ ਪੂਰਾ, ਜਿੱਦਾਂ ਰਾਜ ਰਾਜਸਥਾਨ ਹੁੰਦਾ।
ਹਾਂ, ਧੁੱਪ, ਬਠਿੰਡਾ ਤਾਂ ਵੈਸੇ ਵੀ ਤਪਦਾ ਵੱਧ ਹੈ। ਤੇ ਉਹਨਾਂ ਨੇ ਉਹਨੇ ਸ਼ਰਟ ਲਾਈ, ਉਹਨੇ ਫੜਾਤੀ, ਇਹਨਾਂ ਨੇ ਮੈਨੂੰ ਦਿੱਤੀ ਕਿ ਪਾ ਲੈ। ਮੈਂ ਦੋ ਮਿੰਟ ਤਾਂ ਐਂ ਹੀ ਖੜ ਗਈ ਕਿ ਤੁਸੀਂ ਕਰ ਕੀ ਰਹੇ ਹੋ ਮੇਰੇ ਨਾਲ, ਹਨਾ? ਔਖਾ ਤਾਂ ਲੱਗਦਾ ਹੀ ਆ, ਪਰ ਫਿਰ ਆਪਣੇ ਆਪ ਨੂੰ ਇਸ ਗੱਲ ਤੇ ਮੈਨੂੰ ਲੱਗਾ ਕਿ ਯਾਰ ਮੇਰੇ ਇੱਕ ਨਾ ਕਰਨ ਤੇ ਆਹ ਸਾਰਾ ਸੈਟਅਪ, ਇਹ ਸਾਰਾ ਸੀਨ ਨਹੀਂ ਹੋ ਪਾਊਗਾ। ਤੇ ਫਿਰ ਮੈਂ ਪਾਈ, ਉਹਨੂੰ ਸੁਕਾਇਆ, ਉਹ 'ਤੇ ਪਰਫਿਊਮ ਪਾਇਆ, ਫਿਰ ਮੈਂ ਉਹ ਸ਼ਰਟ ਪਾਈ। ਤੇ ਕੰਮ ਲਈ ਤੁਹਾਨੂੰ ਕਰਨਾ ਪੈਂਦਾ। ਇਹ ਨਹੀਂ ਵੀ ਮੈਂ ਕਹਾਂ ਮੈਂ ਤਾਂ ਜੀ ਬੜੀ ਵੱਡੀ ਗੱਲ ਕਰਤੀ, ਜਾਂ ਮੈਂ ਇਹ ਕਹਿ ਰਹੀ ਹਾਂ ਕਿ ਅਸੀਂ ਉਹ ਵਰਦੀਆਂ ਨਹੀਂ ਬਣਾਈਆਂ ਤਾਂ ਮੈਂ ਕੋਈ ਸਾਡੇ ਪ੍ਰੋਡਕਸ਼ਨ ਹਾਊਸ ਨੂੰ ਛੋਟਾ ਦਿਖਾ ਰਹੀ ਹਾਂ। ਉਹ ਵਰਦੀਆਂ ਬਣਾ ਕੇ ਕਿਸੇ ਕੰਮ ਨਹੀਂ ਸੀ ਆਉਣੀਆਂ, ਬਾਕੀ ਸਾਡੇ ਕੋਸਟਿਊਮ ਬਣੇ ਆ, ਉਹ ਸਾਨੂੰ ਅਵੇਲੇਬਲ ਮਿਲ ਗਈਆਂ ਤਾਂ ਇਹਨਾਂ ਨੇ ਉਹ ਲੈ ਲਈਆਂ। ਪਰ ਇਹ ਹੈ ਕਿ ਉਹ ਧੋਤੀ ਪ੍ਰੈਸ ਕੀਤੀ ਮੇਰੇ ਕਰਮਾਂ 'ਚ ਨਹੀਂ ਲਿਖੀ ਸੀ, ਮੈਨੂੰ ਉਹ ਮਿਲਣੀ ਸੀ।
ਇਹੀ ਤਾਂ ਜਨੂੰਨ ਆ ਜੀ, ਇਹੀ ਤਾਂ ਜਨੂੰਨ ਆ।
ਹਾਂ, ਇਹਨੂੰ ਜਨੂਨ ਕਹਿੰਦੇ ਆ।
ਔਰ ਔਰ ਤੁਹਾਡੀ ਇਹ ਵਾਲੀ ਗੱਲ ਨੂੰ ਕਿੰਨੇ ਲੋਕ ਪਸੰਦ ਕਰ ਰਹੇ, ਤੁਹਾਨੂੰ ਆਈਡੀਆ? ਰਿਐਲਿਟੀ, ਹਾਲਾਂਕਿ ਤੁਸੀਂ ਸੱਚ ਬੋਲਿਆ, ਰਿਐਲਿਟੀ।
ਇਹ ਨਹੀਂ ਮੈਨੂੰ ਪਤਾ।
ਹਾਂ, ਮੈਂ ਖੁਦ ਇੰਨੀ ਮੈਂ ਮੈਂ ਜਿੰਨੀ ਵਾਰ ਵੀ ਸੁਣੀ, ਮੈਂ ਕਿਹਾ ਯਾਰ ਤਗੜਾ ਐਕਸਪੀਰੀਅੰਸ ਕੀਤਾ ਕੁਲ ਨੇ, ਹਨਾ ਇਹ ਵਾਲਾ।
ਓ ਵਾਓ। ਹਾਂ, ਨਹੀਂ, ਪਰ ਮੈਨੂੰ ਲੱਗਦਾ ਕਿ ਕੋਈ ਬਹੁਤੀ ਵੱਡੀ ਗੱਲ ਨਹੀਂ ਮੈਂ ਕੀਤੀ। ਮੈਨੂੰ ਲੱਗਦਾ ਜਦੋਂ ਤੁਸੀਂ ਕੰਮ 'ਚ ਹੁੰਦੇ ਹੋ ਨਾ,
ਪਰ ਤੁਹਾਨੂੰ ਮੈਂ ਤੁਹਾਨੂੰ ਮੈਂ ਦੱਸਦੀ ਹਾਂ, ਜਿੱਦਾਂ ਦੀ ਆਪਣੀ ਇੰਡਸਟਰੀ ਹੈ, ਵੈਨਿਟੀਜ਼ ਦਾ ਦੌਰ ਹੈ, ਪਰਫਿਊਮਸ, ਗਲੈਮਰ,
ਪਰ ਮੈਨੂੰ ਲੱਗਦਾ ਐਕਟਰ ਲਈ ਨਹੀਂ ਇਹ ਗੱਲਾਂ ਮਾਇਨੇ ਰੱਖਦੀਆਂ।
ਬਟ ਹੁੰਦੀਆਂ ਹਾਈਲਾਈਟ ਹੁੰਦੀਆਂ।
ਸਾਡੇ ਕਿਸੇ ਐਕਟਰ ਨੇ ਹਾਂ ਇਦਾਂ ਨਹੀਂ ਕੀਤਾ। ਸਾਡੇ ਸਾਰੇ ਐਕਟਰ ਹੀ ਬਹੁਤ ਰਾਅ ਉੱਥੇ ਰਹੇ ਨੇ, ਜਿਸ ਤਰੀਕੇ ਨਾਲ ਅਸੀਂ ਰਹੇ ਹਾਂ ਤੇ ਕੰਮ ਕੀਤਾ। ਜੇ ਵੈਨਿਟੀਆਂ ਮਿਲ ਜਾਂਦੀਆਂ, ਸਾਡੀਆਂ ਪਰਫਾਰਮੈਂਸਾਂ ਨਹੀਂ ਸੀ ਨਿਕਲਣੀਆਂ।
ਨਹੀਂ ਸੀ ਨਿਕਲਣੀਆਂ, ਵੈਰੀ ਟਰੂ।
ਔਰ ਇੱਕ ਇੱਕ ਐਕਟਰ ਦੀ ਪਰਫਾਰਮੈਂਸ ਇਸ ਕਰਕੇ ਨਿਕਲੀ ਆ ਕਿ ਉਹਦੇ ਸਾਹਮਣੇ ਕਮਾਲ ਦਾ ਐਕਟਰ ਹੁੰਦਾ ਸੀ। ਮੇਰੀ ਪਰਫਾਰਮੈਂਸ ਤਾਂ ਨਿਕਲੀ ਹੈ ਕਿ ਮੇਰਾ ਹਰ ਸੀਨ ਬਹੁਤ ਅੱਛੇ ਐਕਟਰਸ ਨਾਲ ਰਿਹਾ। ਸਾਡੇ ਸਾਰੇ ਐਕਟਰਸ ਹੀ ਬਹੁਤ ਕਮਾਲ ਦੇ ਐਕਟਰ ਨੇ। ਤੇ ਤੁਸੀਂ ਸਿਨੇਮਾ 'ਚ ਤੁਸੀਂ ਕਦੋਂ ਦੇ ਦੇਖਦੇ ਹੋ ਫਿਲਮਾਂ, ਤੁਸੀਂ ਜਦੋਂ ਇਹ ਚਿਹਰੇ ਵੇਖੋਗੇ ਔਰ ਉਹਨਾਂ ਦੀ ਐਕਟਿੰਗ ਦੇਖੋਗੇ, ਤੁਸੀਂ ਕਹੋਗੇ ਯਾਰ ਇਹ ਕਿੱਥੇ ਸੀ, ਇਹਨਾਂ ਨੂੰ ਕਿਉਂ ਨਹੀਂ ਵਿਚਾਰਿਆਂ ਨੂੰ ਕਦੇ ਕੰਮ ਮਿਲਿਆ, ਹੈ ਨਾ? ਸੋ ਮੈਂ ਬਾਰ-ਬਾਰ ਇਹ ਕਹਿ ਰਹੀ ਹਾਂ ਕਿ ਇਹਨਾਂ ਨੂੰ ਵੇਖ ਕੇ ਮੈਂ ਚਾਹੁੰਦੀ ਹਾਂ ਕਿ ਪੰਜਾਬੀ ਸਿਨੇਮਾ ਰਾਹ ਖੋਲ੍ਹੇ ਨਵੇਂ ਮੁੰਡੇ ਕੁੜੀਆਂ ਲਈ, ਉਹਨਾਂ ਨੂੰ ਕੰਮ ਮਿਲੇ, ਤਾਂ ਕਿ ਹੋਰ ਘਰੇ ਬੈਠੇ ਜਿਹੜੇ ਇਸ ਫੀਲਡ 'ਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਇਹ ਲੱਗੇ ਕਿ ਹਾਂ ਅਸੀਂ ਵੀ ਜਾਣਾ, ਕੰਮ ਮਿਲਦਾ। ਨਹੀਂ ਤਾਂ ਉਹਨਾਂ ਨੂੰ ਲੱਗਦਾ ਕਿ ਹੈ ਹੀ ਨਹੀਂ ਉੱਥੇ, ਕੰਮ ਹੀ ਨਹੀਂ ਹੈਗਾ। ਸਾਡੇ ਵਰਗੇ, ਮੈਨੂੰ ਪੰਦਰਾਂ ਸਾਲ ਹੋ ਗਏ, ਮੈਂ ਸਲੋਲੀ ਸਲੋਲੀ ਕਰ ਰਹੀ ਹਾਂ, ਮੇਰੇ ਲਈ ਨਹੀਂ ਸੀ ਕੁਛ, ਹੈ ਨਾ? ਪਰ ਇਹ ਹੈ ਵੀ ਚਲੋ ਮੈਂ ਭੱਜੀ ਨਹੀਂ, ਪਰ ਸਭ ਕੋਲ ਇਹ ਆਪਸ਼ਨ ਨਹੀਂ ਹੁੰਦੀ ਕਿ ਤੁਸੀਂ ਪੰਦਰਾਂ ਸਾਲ ਲੱਗੇ ਰਹੋ।
ਤੁਸੀਂ ਉਹਦਾ ਨਹੀਂ, ਮੈਂ ਇੱਕ ਜਾਰਡਨ ਦਾ ਹੁਣੇ ਅਸੀਂ ਗਾਣਾ ਚੱਲ ਰਿਹਾ, ਵੱਡੀਆਂ ਚੀਜ਼ਾਂ ਟਾਈਮ ਲੈਂਦੀਆਂ ਤਾਂ ਹੀ ਆਉਂਦਾ ਲੇਟਰ ਕਰਨੇ, ਮੈਨੂੰ ਲੱਗਦਾ ਉਹ ਤੁਹਾਡੇ ਦਿਲ 'ਚ
ਹਾਂ, ਮੈਨੂੰ ਇਹ ਕੱਲ, ਯੈਸ, ਮੈਨੂੰ ਨਾ ਗਾਣਾ ਨਹੀਂ ਯਾਦ ਆ ਰਿਹਾ ਸੀ, ਪਰ ਇਹ ਲਾਈਨ ਮੈਨੂੰ ਕੱਲ ਯਾਦ ਆਈ ਜਾਂਦੀ ਸੀ ਕਿ ਕੋਈ ਗੱਲ ਐ ਹੈਗੀ ਆ ਤੇ ਮੈਂ ਬੋਲਾਂ, ਅੱਜ ਤੁਸੀਂ ਬੋਲਤੀ। ਹਾਂ,
ਜਿੱਦਾਂ ਇੱਕ ਉਹ ਪ੍ਰਿੰਸ ਕਮਲਜੀਤ ਬਾਈ ਦੀ ਵੀ ਉਹ ਵੀ ਡਾਇਲੋਗ ਬਹੁਤ ਚੱਲਿਆ ਸੀ, ਮੈਂ ਉਹਨਾਂ ਦਾ ਵੀ ਵੀ ਤੁਸੀਂ ਲਾਈਨ 'ਚ ਲੱਗੇ ਰਹੋ, ਤੁਹਾਡਾ ਟਾਈਮ ਜ਼ਰੂਰ ਆਉਂਦਾ।
ਪੰਮਲ ਵਾਲਾ, ਹਾਂ ਜ਼ਰੂਰ ਆਉਂਦਾ ਟਾਈਮ, ਹਰ ਕਿਸੇ ਦਾ ਆਉਂਦਾ ਯਾਰ, this is a fact.
ਵਾਰੀ ਆਊਗੀ। ਕਈ ਵਾਰੀ ਪਰਮਾਤਮਾ ਤੁਹਾਡਾ ਸਬਰ ਚੈੱਕ ਕਰ ਰਿਹਾ ਹੁੰਦਾ, ਔਰ ਜਦੋਂ ਤੁਸੀਂ ਟਾਈਮ ਦੇ ਦਿੰਦੇ ਹੋ, ਜਿਵੇਂ ਅਸੀਂ ਦਾਰੋ ਲਈ ਸਾਨੂੰ ਹੁੰਦਾ ਸੀ ਯਾਰ ਲੇਟ ਹੋਈ ਜਾਂਦੀ ਹੈ, ਕਦੋਂ ਆਊਗੀ, ਸਾਰੇ ਪੁੱਛਦੇ ਸੀ ਸਾਨੂੰ, ਅਸੀਂ ਵੀ ਉਦਾਸ ਜਿਹੇ ਹੋ ਜਾਂਦੇ ਸੀ ਵੀ ਪਤਾ ਨਹੀਂ ਕਦੋਂ ਆਊਗੀ। ਪਰ ਕਈ ਪਰਮਾਤਮਾ ਸ਼ਾਇਦ ਜਿਹੜੀਆਂ ਚੀਜ਼ਾਂ ਲੇਟ ਕਰ ਰਿਹਾ ਸੀ ਉਹ ਚੰਗੇ ਲਈ ਕਰ ਰਿਹਾ ਸੀ, ਜਿਸ ਤਰੀਕੇ ਹਾਂ
ਇਹ ਚੰਗੀਆਂ ਤਾਂ ਹੋ ਰਹੀਆਂ ਕਿਉਂਕਿ ਸਾਡੇ 'ਚ ਕੋਈ ਫੀਲਿੰਗ ਵਾਲਾ ਨਹੀਂ ਸੀਗਾ। ਸਾਰਿਆਂ ਨੇ ਇੱਕ ਦੂਜੇ ਨਾਲ ਐਡਜਸਟ ਕਰ ਲਿਆ ਜਿੱਦਾਂ ਦਾ ਮਾਹੌਲ ਸੀ। ਕੋਈ ਇਹ ਨਹੀਂ ਸੀਗਾ ਇੱਕ ਕਿਸੇ ਦਾ ਮੂੰਹ ਐ ਨੂੰ, ਕਿਸੇ ਦਾ ਐ ਨੂੰ, ਸਭ ਕੋਆਪਰੇਟ, ਸਭ ਨੇ ਕੋਆਪਰੇਟ ਕੀਤਾ ਜੀ।
ਮੈਂ ਉਹੀ ਕਹਿ ਰਹੀ ਹਾਂ, ਉਹ ਪੋਜ਼ਿਟਿਵਿਟੀ ਉਹੀ ਵਰਕ ਕਰ ਰਹੀ ਹੈ ਇਸ ਵੇਲੇ।
ਬਿਲਕੁਲ, ਸ਼ਾਇਦ ਉਸੇ ਚੀਜ਼ ਦੀ ਹੁਣ ਸਾਨੂੰ ਉਹਦਾ ਅੱਜ ਫਾਇਦਾ ਹੋ ਰਿਹਾ।
ਹਾਂ
ਕਿਉਂਕਿ ਇਹਨਾਂ ਚੀਜ਼ਾਂ ਦੀਆਂ ਐਗਜ਼ਾਮਪਲ ਆਪਣੀ ਇੰਡਸਟਰੀ ਦੇ ਵਿੱਚ ਹੈਗੀਆਂ, ਰੁਪਿੰਦਰ ਹਾਂਡਾ, ਭੁਪਿੰਦਰ ਬੱਬਲ ਜੀ।
ਬਿਲਕੁਲ।
ਟਾਈਮ ਹਰ ਕਿਸੇ ਦਾ ਆਉਂਦਾ ਹੈ, ਬਸ ਟਾਈਮ ਲੱਗਦਾ ਹੈ ਉਹਦੇ ਲਈ। ਜਿਹੜਾ ਪੇਸ਼ੈਂਸ ਰੱਖ ਗਿਆ, ਰੱਖ ਗਿਆ। ਸੋ ਸ਼ਾਰਟਕਟਸ ਤਾਂ ਵੈਸੇ ਵੀ ਕਦੇ ਸਕਸੈਸਫੁਲ ਨਹੀਂ ਹੁੰਦੇ, ਰਾਈਟ?
ਪਰ ਮੈਂ ਇਸ ਗੱਲ ਨੂੰ ਐ ਵੀ ਨਹੀਂ ਲੈਂਦੀ ਕਿ ਕੋਈ ਪੇਸ਼ੈਂਸ ਨਹੀਂ ਰੱਖਦਾ ਤਾਂ ਉਹ ਗਲਤ ਹੈ। ਕਈ ਵਾਰੀ ਅਗਲੇ ਦੇ ਹਾਲਾਤ ਹੀ ਐਸੇ ਹੁੰਦੇ ਆ ਕਿ ਉਹ ਉਹ ਨਹੀਂ ਟਿਕ ਸਕਦਾ। ਜੇ ਮੈਂ ਇੰਨੇ ਸਾਲਾਂ ਦੀ ਇੱਥੇ ਟਿਕੀ ਹਾਂ ਤਾਂ ਚਲੋ ਵੀ ਮੈਂ ਕਰ ਪਾਈ ਹੈ ਨਾ, ਮੈਂ ਕਰ ਪਾ ਰਹੀ ਸੀ, ਪਰ ਕਿਸੇ ਦੇ ਹਾਲਾਤ, ਘਰ ਦੇ ਹਾਲਾਤ ਕਿਵੇਂ ਨੇ, ਉਹ ਉਹਨਾਂ ਨੂੰ ਛੱਡ ਕੇ ਜਾਣਾ ਪੈ ਸਕਦਾ ਹੈ ਨਾ। ਇਸ ਕਰਕੇ ਮੈਨੂੰ ਲੱਗਦਾ ਕਿ ਰਾਹ ਖੁੱਲ੍ਹਣੇ ਚਾਹੀਦੇ ਨੇ, ਮੌਕੇ ਵਧਣੇ ਚਾਹੀਦੇ ਨੇ ਜਿਹੜਾ ਸਾਰਿਆਂ ਨੂੰ ਮਿਲੇ। ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਜੇ ਇਹੋ ਜਿਹੇ ਕਰੈਕਟਰਸ ਮੈਂ ਕਰ ਰਹੀ ਹਾਂ ਤਾਂ ਮੈਂ ਬਿਲਕੁਲ ਨਹੀਂ ਚਾਹੁੰਦੀ ਕਿ ਮੈਂ ਹੀ ਕਰਾਂ, ਮੈਂ ਇੱਥੇ ਇਕੱਲੀ ਹੋਈ ਹੋਵਾਂ ਇਹੋ ਜਿਹੇ ਕਰਨਾ ਹੀ। ਮੈਂ ਚਾਹੁੰਦੀ ਹਾਂ
ਲੋਕ ਪਿਆਰ ਕਰ ਰਹੇ ਨੇ ਕੁੱਲ ਤੁਹਾਡੇ ਸਾਰੇ ਕਿਰਦਾਰ।
ਕਿ ਹੋਰ ਕੁੜੀਆਂ ਹੋਣ, ਉਹ ਵੀ ਇਹੋ ਜਿਹੇ ਕਰੈਕਟਰ ਕਰਨ। ਮੈਂ ਚਾਹੁੰਦੀ ਹਾਂ ਜਿਹੜੀਆਂ ਗਲੈਮਰਸ ਐਕਟਰੈਸਿਸ ਨੇ ਤੁਸੀਂ ਕਹਿ ਰਹੇ ਹੋ, ਮੈਂ ਚਾਹੁੰਦੀ ਹਾਂ ਉਹ ਵੀ ਇਹੋ ਜਿਹੇ ਕਰੈਕਟਰ ਕਰਨ। ਆਓ ਕਰੋ, ਮੈਂ ਇਸ ਗੱਲ ਲਈ ਤਿਆਰ ਹਾਂ ਕਿ ਸਾਰੇ ਕਰੋ।
ਇੰਡਸਟਰੀ ਇੰਡਸਟਰੀ ਦੀ ਡਿਮਾਂਡ ਹੈ, ਲੋਕਾਂ ਦੀ ਡਿਮਾਂਡ ਹੈ, ਲੋਕ ਨਵਾਂ ਦੇਖਣਾ ਚਾਹੁੰਦੇ ਆ ਕੁਝ।
ਬਿਲਕੁਲ, ਤਾਂ ਹੀ ਸ਼ਾਇਦ ਕਨੈਕਟ ਕਰ ਪਾ ਰਹੇ ਆ, ਤਾਂ ਹੀ ਲੋਕਾਂ ਨੂੰ ਲੱਗ ਰਿਹਾ ਕਿ ਕੁਛ ਨਵਾਂ ਹੈ, ਕਿਉਂਕਿ ਉਹਨਾਂ ਨੂੰ ਚਿਹਰੇ ਨਵੇਂ ਦੇਖਣ ਨੂੰ ਮਿਲ ਰਹੇ ਆ, ਇੱਦਾਂ ਦਾ ਉਹਨਾਂ ਨੇ ਕਦੇ ਵੇਖਿਆ ਨਹੀਂ। ਤੁਸੀਂ ਟ੍ਰੇਲਰ ਦੇਖਿਆ, ਤੁਸੀਂ ਦੇਖੋ ਸਾਰਿਆਂ ਨੂੰ ਕਿੰਨੇ ਰੌ ਨੇ। ਤੁਹਾਨੂੰ ਮੈਂ ਮੈਂ ਵੀ ਪਛਾਣ ਨਹੀਂ ਆਈ ਹੋਊਂਗੀ, ਕਿਉਂਕਿ ਮੈਂ ਮੈਂ ਜੇ ਕਹਾਂ ਵੈਸੇ ਤਾਂ ਮੈਂ ਰੌ ਹੀ ਹਾਂ, ਮੈਂ ਕੋਈ ਮੇਕਅਪ ਨਹੀਂ ਕਰਦੀ, ਠੀਕ ਹੈ। ਮੈਂ ਮੀਡੀਆ ਲਈ ਤੁਹਾਨੂੰ ਜਦੋਂ ਥੋੜ੍ਹੀਆਂ ਪ੍ਰਮੋਸ਼ਨਸ ਹੁੰਦੀਆਂ ਤੁਹਾਨੂੰ ਕਰਨਾ ਪੈਂਦਾ ਥੋੜ੍ਹਾ ਬਹੁਤ, ਪਰ ਮੈਂ ਜੇ ਵੈਸੇ ਤੁਸੀਂ ਮੈਨੂੰ ਆਮ ਜ਼ਿੰਦਗੀ 'ਚ ਮਿਲੋ ਤਾਂ ਮੈਂ ਬਹੁਤ ਰੌ ਹਾਂ, ਮੈਨੂੰ ਕੋਈ ਮੇਕਅਪ ਕੁਛ ਮੈਂ ਨਹੀਂ ਕਰਦੀ। ਅਤੇ ਜਿਹੜਾ ਦਾਰੋ ਆ, ਜੇ ਮੈਂ ਨੋਰਮਲ ਲਾਈਫ 'ਚ ਇੱਥੇ ਆ ਨਾ, ਦਾਰੋ ਮੈਂ ਹੋਰ ਵੀ ਇੱਥੇ ਆ ਕੇ ਕੀਤੀ। ਅਸੀਂ ਇੱਕ ਮਹੀਨਾ ਉਸ ਧੁੱਪ ਉਸ ਰੇਤੇ 'ਚ ਉਵੇਂ ਹੀ ਗੁਜ਼ਾਰਿਆ, ਅਤੇ ਉਹ ਤੁਹਾਨੂੰ ਸਾਡੀ ਸਾਡੇ ਚਿਹਰਿਆਂ 'ਤੇ, ਸ਼ਕਲ 'ਤੇ ਜੋ ਕਲੋਜ਼ ਆਉਂਦੇ ਆ ਉਹ ਦਿਖਦਾ, ਔਰ ਉਸ ਕਰੈਕਟਰ ਦੀ ਖੂਬਸੂਰਤੀ ਹੀ ਇਹ ਹੈ ਕਿ ਉਹ ਇਸ ਤਰ੍ਹਾਂ ਦੀ ਲੱਗੀ। ਜੇ ਮੈਂ ਉੱਥੇ ਥੋੜ੍ਹੀ ਜਿਹੀ ਵੀ ਸੋਹਣੀ ਜਾਂ ਕੋਈ ਮੇਰਾ ਆਈਬ੍ਰੋ ਜਾਂ ਕੋਈ ਮੇਰੇ ਬਾਲ ਕਲੀਨ ਤੁਹਾਨੂੰ ਦਿਖ ਜਾਂਦੇ, ਉਹ ਫਿਰ ਕਰੈਕਟਰ ਨਾਲ ਨਹੀਂ ਜਾਂਦੇ ਸੀ।
ਸੋ ਐਪੀਸੋਡਸ ਕਿੰਨੇ ਨੇ ਇਹਦੇ? ਔਰ ਇੱਕ ਪਲੱਸ ਪੁਆਇੰਟ ਇਹਦਾ ਦਾਰੋ ਦਾ ਇਹ ਹੈ ਕਿ ਤੁਸੀਂ ਸਿਰਫ ਇੱਕ ਭਾਸ਼ਾ ਦੇ ਵਿੱਚ ਨਹੀਂ, ਇਹਨੂੰ ਤਿੰਨ, ਚਾਰ, ਪੰਜ, ਛੇ ਛੇ ਭਾਸ਼ਾਵਾਂ ਦੇ ਵਿੱਚ ਦੇਖ ਸਕਦੇ ਹੋ।
ਛੇ।
ਔਰ ਪਲੱਸ ਪੁਆਇੰਟ ਇਹ ਹੈ, ਮਤਲਬ ਜਿੱਥੇ ਮਰਜ਼ੀ ਬੈਠੇ ਅਸੀਂ, ਜਿਹੜੀ ਮਰਜ਼ੀ ਭਾਸ਼ਾ 'ਚ ਇਹਨੂੰ ਦੇਖ ਸਕਦੇ ਹਾਂ।
ਬਿਲਕੁਲ, ਅਸੀਂ ਹੋਰ ਸਿਨੇਮਾ ਦੇਖਦੇ ਹਾਂ, ਅਸੀਂ ਸਾਊਥ ਕਿਵੇਂ ਦੇਖਦੇ ਹਾਂ, ਮਰਾਠੀ ਫਿਲਮਾਂ ਦੇਖਦੇ ਹਾਂ, ਕੋਰੀਅਨ ਦੇਖਦੇ ਹਾਂ, ਤਾਂ ਸਾਡਾ ਸਿਨੇਮਾ ਵੀ ਬਣ ਰਿਹਾ, ਤਾਂ ਸਾਨੂੰ ਵੀ ਐਂ ਲੱਗਦਾ ਯਾਰ ਸਾਡਾ ਸਿਨੇਮਾ ਵੀ ਅੱਗੇ ਪਹੁੰਚੇ।
ਹੂੰ ਦੇਖਦੇ ਹਾਂ, ਬਿਲਕੁਲ ਦੇਖਦੇ ਹਾਂ। ਬਾਲੀਵੁੱਡ ਡਬਡ ਦੇਖਦੇ ਹਾਂ ਅਸੀਂ, ਹਿੰਦੀ ਡਬ ਦੇਖਦੇ ਹਾਂ, ਵੈਰੀ ਟਰੂ।
ਤਾਂ ਇਹ ਬਹੁਤ ਅੱਛਾ ਉਪਰਾਲਾ ਕੇਬਲ ਵਨ ਦਾ, ਇਹਦੇ ਨਾਲ ਹਾਂ
ਇਸ ਤਰ੍ਹਾਂ ਅਸੀਂ ਕਿੱਥੇ ਕਿੱਥੇ ਪਹੁੰਚ ਜਾਣੇ, ਸਾਡੇ ਚਿਹਰੇ ਕਿੱਥੇ ਕਿੱਥੇ ਜਾਣੇ ਆ, ਸਾਨੂੰ ਫਾਇਦਾ ਹੀ ਹੋਣਾ ਉਹਦਾ।
ਸੋ ਮੈਨੂੰ ਇਹ ਲੱਗਦਾ ਕਿ ਦਾਰੋ ਦੀ ਸਾਰੀ ਟੀਮ ਨਾ ਬੜਾ ਬਲੈਸਡ ਫੀਲ ਕਰੂਗੀ ਜਦੋਂ, ਓਵਰਵੈਲਮ ਫੀਲ ਕਰੂਗੀ ਜਦੋਂ ਬਹੁਤ ਅੱਛਾ ਰਿਸਪੌਂਸ ਮਿਲਣਾ ਦਾਰੋ ਨੂੰ, ਹੈ ਨਾ?
ਬਿਲਕੁਲ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਚੰਗਾ ਰਿਸਪੌਂਸ ਮਿਲੇ, ਜਿਵੇਂ ਉਹਨਾਂ ਨੇ ਹਮੇਸ਼ਾ ਪਿਆਰ ਦਿੱਤਾ, ਮੈਂ ਚਾਹੁੰਦੀ ਹਾਂ ਕਿ ਉਸੇ ਤਰੀਕੇ ਨਾਲ ਸਾਡੀ ਦਾਰੋ ਨੂੰ ਵੀ ਪਿਆਰ ਦੇਣ।
ਸੋ ਜੀ ਜੀ
ਇੱਕ ਚੀਜ਼ ਹੋਰ ਪਹਿਲੀ ਵਾਰ ਹੋ ਰਹੀ ਆ, ਇਹਦੇ ਪਹਿਲੇ ਦੋ ਐਪੀਸੋਡ ਤੇ ਪ੍ਰੀਮੀਅਰ ਹੋ ਰਹੇ ਆ, ਇਹ ਸਭ ਤੋਂ ਵੱਡੀ ਗੱਲ ਆ।
ਓਕੇ ਓਕੇ,
ਹਾਂ, ਵੈਬ ਸੀਰੀਜ਼ ਦਾ।
ਵੈਬ ਸੀਰੀਜ਼ ਦਾ ਮਤਲਬ ਇਹ ਤਾਂ ਤੁਹਾਨੂੰ ਪਤਾ ਹੀ ਹੈ, ਮੂਵੀਜ਼ ਦੇ ਹੀ ਹੁੰਦੇ ਆ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦਾਰੋ ਦੇ ਲਈ। ਉਮੀਦ ਕਰਦੇ ਹਾਂ ਕਿ ਇਹ ਬਹੁਤ ਵੱਡੀ ਵੈਬ ਸੀਰੀਜ਼ ਬਣ ਜਾਏ ਆਪਣੀ ਪੰਜਾਬੀ industry the. Thank you so much ਗੱਲਬਾਤ ਕਰਨ ਦੇ ਲਈ। ਸੋ ਦਾਰੋ ਤੁਸੀਂ ਸਾਰਿਆਂ ਨੇ ਦੇਖਣੀ ਹੈ, ਅਸੀਂ ਬਹੁਤ ਐਕਸਾਈਟਡ ਆ, ਤੁਸੀਂ ਵੀ ਸਾਰੇ ਐਕਸਾਈਟਡ ਹੋ। ਕੁੱਲ ਦੀਆਂ ਔਰ ਗੁਰੀ ਜੀ ਦੀਆਂ ਗੱਲਾਂ ਅਸੀਂ ਸੁਣੀਆਂ ਨੇ, ਦੇ ਆਲ are excited. ਇਹਨਾਂ ਨੇ ਬਹੁਤ ਗਰਾਊਂਡਲੀ ਜਾ ਕੇ ਕੰਮ ਕੀਤਾ, ਸੋ ਕੰਮ ਨੂੰ ਵੀ ਅਸੀਂ ਪਿਆਰ ਦੇਣਾ ਹੈ ਔਰ ਮਾਣ ਵਧਾਉਣਾ ਅਸੀਂ ਦਾਰੋ ਦਾ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।